ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਮਾ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਬੈਠੀ ਆ ਨਾ ਬੀਬੀ, ਤੇਰੀ ਗੁਰੂ ਸਾਹਿਬ ਨੇ ਸੁਣ ਲਈ ਅੱਜ।
ਸੁਣ ਲਈ? ਚਲੋ ਠੀਕ ਆ।
ਹਾਂ, ਤੈਨੂੰ ਲੈਣ ਆਇਆ ਸੀ ਅੱਜ।
ਲੈ ਪੁੱਤ, ਮੈਂ ਜਾਣ ਨੂੰ ਤਿਆਰ।
ਚਲੋ ਆਜੋ ਚੱਲੀਏ, ਆਜੋ ਆਜੋ।
ਆ ਦੇਖੋ।
ਹਾਂ, ਤੇ ਲੱਤ ਕਰਾਉਨੇ ਆ ਇਲਾਜ ਤੁਹਾਡਾ। ਚਲੋ ਚਲੋ ਆਜੋ, ਉੱਠੋ, ਖੜੇ ਹੋਵੋ।
ਚਲੋ ਚਲੋ। ਕਿੱਥੇ ਲੈ ਕੇ ਜਾਓਗੇ ਪੁੱਤ?
ਕਿਤੇ ਲੈ ਕੇ ਜਾਵਾਂਗੇ।
ਚਲੋ ਠੀਕ ਆ ਪੁੱਤ, ਮੈਂ ਨਹੀਂ ਜਾ ਸਕਦੀ।
ਹਾਂ, ਉਰੇ ਗੰਦ ਨਹੀਂ ਨਾ ਪਾਉਣ ਦੇਣਾ ਸੀ, ਉਰੇ ਨਹੀਂ ਗੰਦ ਪਾਉਣ।
ਹਾਂਜੀ, ਮੈਂ ਗੰਦ ਨਹੀਂ ਪਾਉਂਦੀ ਪੁੱਤ, ਮੈਂ ਬੈਠੀ ਆ ਇੱਥੇ।
ਨਹੀਂ, ਇਹ ਗੰਦ ਨਹੀਂ। ਕਿਹੜੇ ਗੁਰੂ ਸਾਹਿਬ ਦੀ ਮਰਿਆਦਾ ਭੀਖ ਮੰਗਣ ਦੀ? ਕਿਹੜੇ ਗੁਰੂ ਸਾਹਿਬ ਨੇ ਕਿਹਾ?
ਬੇਟਾ, ਮੇਰਾ ਨਾ ਚੂੜਾ ਟੁੱਟਾ ਪੁੱਤ, ਮੈਂ ਕੰਮ ਕਰਦੀ ਕਰਦੀ ਡਿੱਗ ਗਈ ਸੀ ਪੁੱਤ।
ਨਹੀਂ, ਚੂਲਾ ਟੁੱਟਿਆ ਕਦੋਂ ਟੁੱਟਿਆ ਸੀ ਚੂਲਾ?
ਮੇਰਾ ਹੋ ਗਿਆ ਤਿੰਨ ਸਾਲ ਪੁੱਤ।
ਤਿੰਨ ਸਾਲ ਹੋ ਗਏ।
ਹਾਂ,
ਤਿੰਨ ਸਾਲ 'ਚ ਕਿੰਨੀ ਵਾਰ ਚੂਲਾ ਪਵਾਇਆ?
ਨਹੀਂ ਪਵਾਇਆ ਪੁੱਤ ਮੈਂ, ਮੈਂ ਆਪੇ ਠੀਕ ਹਾਂ ਪੁੱਤ।
ਫੇਰ ਉਹ ਹੈ ਹੀ ਨਹੀਂ ਇੱਛਾ, ਇੱਛਾ ਹੀ ਨਹੀਂ ਹੈਗੀ।
ਮੈਂ ਗੁਰੂ ਘਰ ਆ ਕੇ, ਮੇਰੀ ਗੱਲ ਸੁਣੋ ਬੇਟਾ, ਮੇਰੀ ਗੱਲ ਸੁਣੋ, ਜਦੋਂ ਦੀ ਮੈਂ ਗੁਰੂ ਘਰ ਆਨੀ ਆ ਮੈਂ ਬਹੁਤ ਠੀਕ ਆ। ਹੁਣ ਮੇਰਾ ਆ ਹਾਂ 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 ਪੁੱਤ, ਮੈਂ ਸੰਗਤ ਵਾਲੇ ਕੋ ਪੈਸੇ ਲੈ ਲੈ ਕੇ ਤੇ ਮੈਂ ਇਲਾਜ ਆਪਣਾ
ਮੰਗ ਕੇ ਠੀਕ ਆ ਬੀਬੀ ਤੂੰ। ਚੱਲ ਬੀਬੀ ਕੱਢ ਲੈ ਫਿਰ ਮਾਇਆ ਪਟਾਰਾ ਆਪਣਾ।
ਤੇ ਆ ਲੈ ਪੁੱਤ, ਲੈ ਫੜ, ਜਿਹੜੀ ਤੇ ਮੈਂ ਇਕੱਠੀ ਕੀਤੀ ਆ ਨਾ, ਤੂੰ ਮੇਰੀ ਤਲਾਸ਼ੀ ਲੈ ਲਾ ਪੁੱਤ, ਲੱਲਾ ਲੱਲਾ ਪੁੱਤ, ਮੈਂ ਕਿਹੜਾ
ਤਲਾਸ਼ੀ ਵੀ ਲਵਾਂਗੇ ਬੀਬੀ, ਤਲਾਸ਼ੀ ਵੀ ਲਵਾਂਗੇ। ਆਹ ਤਾਂ ਤਾਂ ਨਵੀਂ ਉਹ ਜੇਬ ਦਿਖਾਤੀ ਮੈਨੂੰ, ਇਹਦਾ ਪਤਾ ਹੀ ਨਹੀਂ ਲੱਗਣਾ ਸੀ। ਉਹ ਪੁੱਤ ਕੀ ਕਰਦਾ ਤੇਰਾ?
ਮੇਰੇ ਰੰਗ ਦਾ ਕੰਮ ਕਰਦਾ ਪੁੱਤ।
ਕਿੱਥੇ ਆ ਹੁਣ ਉਹ?
ਉਹ ਕਰੇ, ਉਹ ਕੰਮ ਤੇ ਗਿਆ ਪੁੱਤ।
ਉਹਨੂੰ ਬੁਲਾ ਮਾੜਾ ਜਿਹਾ।
ਉਹਦਾ ਨੰਬਰ ਹੀ ਨਹੀਂ ਹੈਗਾ, ਫੋਨ ਹੀ ਨਹੀਂ ਹੈਗਾ ਉਹਦੇ ਕੋਲ।
ਘਰ ਕਿੱਥੇ ਤੇਰਾ? ਚੱਲ ਸਾਡੇ ਨਾਲ ਘਰੇ ਚੱਲ।
ਡੇਢ ਸੌ। ਮੇਰੀ ਗੱਲ ਸੁਣ ਲਓ।
ਘਰ ਵੀ ਨਹੀਂ ਪਤਾ ਤੈਨੂੰ?
ਨਹੀਂ, ਘਰ ਮੇਰਾ ਕਿਉਂ ਨਹੀਂ ਪਤਾ? ਆਪਣਾ ਘਰ ਫੇਰ ਕੀ ਪੁੱਤ, ਮੇਰੇ ਬੱਚੇ ਹੋ, ਮੇਰਾ ਪੁੱਤ।
ਕੋਠੀ 'ਚ ਚਾਹ ਦਾ ਕੱਪ ਅਸੀਂ ਪੀ ਲਾਂਗੇ। ਹਾਂ, ਪਤਾ ਸਾਨੂੰ ਸਾਰਾ ਮਤਾ, ਇਹ ਨਾ ਕਹਿ ਵੀ ਸਾਨੂੰ ਪਤਾ ਨਹੀਂ।
ਨਹੀਂ ਨਹੀਂ ਪੁੱਤ, ਮੈਂ ਕਿਹੜੀ ਕਿਰਾਏ ਤੇ ਰਹਿੰਦੀ, ਮੇਰਾ ਆਪਣਾ ਘਰ ਆ ਪੁੱਤ।
ਹਾਂ, ਤੇਰੀਆਂ ਸ਼ਿਕਾਇਤਾਂ ਤੇਰੀਆਂ ਬਹੁਤ, ਮੈਨੂੰ ਹੋਰ ਕਿਸੇ ਦੀ ਇੰਨੀ ਨਹੀਂ ਆਈ। ਕਹਿੰਦੇ ਉਹ ਸਕੰਜੇ ਵਾਲੀ ਬੀਬੀ ਆ, ਇੰਨਾ ਤੰਗ ਕਰਦੀ ਆ ਬਹੁਤ ਜ਼ਿਆਦਾ।
ਨਹੀਂ ਬੇਟਾ, ਮੈਂ ਕਿੱਥ ਮੈਂ ਸਵਾਟਰ ਬਣਾਉਣੀ।
ਸਾਰਾ ਪਤਾ ਇੰਨਾ ਤੈਨੂੰ ਨਹੀਂ ਤੇਰੇ ਬਾਰੇ ਪਤਾ ਜਿੰਨਾ ਮੈਨੂੰ ਤੇਰੇ ਬਾਰੇ ਪਤਾ।
ਕੋਈ
ਦੱਸ ਵੀ ਤੇਰੀ ਕੋਠੀ ਚੱਲੀ ਆ ਹੁਣ। ਆਪਣੇ ਸੰਗਤ ਨੂੰ ਕਾਹਦਾ ਦਰਜਾ ਦਿੱਤਾ?
ਉਹ ਬੇਟਾ, ਕੋਈ ਗੱਲ ਨਹੀਂ।
ਗੁਰੂ ਰੂਪ ਸਾਧ ਸੰਗਤ ਕਿਹਾ ਜਾਂਦਾ, ਗੁਰੂ ਰੂਪ।
ਹਾਂ ਹਾਂ, ਕੋਠੀਆਂ।
ਮਾਤਾ, ਇੱਕ ਕਮਰਾ ਤਾਂ ਤੇਰਾ ਕਿਰਾਏ ਤੇ ਦਿੱਤਾ ਹੋਇਆ
ਓਏ ਹੋਏ ਭਰਾਵਾ, ਰੱਬ ਰੱਬ ਦਾ ਨਾਂ ਲੈ।
ਆ, ਰੱਬ ਦਾ ਨਾਂ। ਚੱਲੀਏ ਫਿਰ ਘਰੇ ਆ ਜਾ, ਨਾਲੇ ਲੋਕਾਂ ਨੂੰ ਦਿਖਾ ਦਿੰਨੇ ਆ ਤੇਰੀ ਕੋਠੀ ਫਿਰ।
ਜਿੱਦਣ ਕੋਈ ਨਹੀਂ, ਮੇਰੇ ਘਰਦਿਆਂ ਨੂੰ ਪਤਾ ਹੀ ਆ ਕੋਠੀ ਦਾ।
ਆ ਫਿਰ ਆ ਜਾ, ਦਿਖਾ ਦਿੰਨੇ ਆ।
ਹਾਂ, ਕੋਈ ਨਹੀਂ, ਮੈਂ ਦੇਖ ਲੂੰਗੀ ਪੁੱਤ।
ਨਹੀਂ, ਅਸੀਂ ਦਿਖਾ ਦਿੰਨੇ ਆ ਨਾ, ਜੇ ਤੂੰ ਕਹਿੰਦਾ ਨਹੀਂ ਹੈਗੀ ਕੋਠੀ।
ਹਾਂ, ਕੋਈ ਨਹੀਂ। ਨਹੀਂ ਨਹੀਂ, ਹੈਗੀ ਆ, ਕੋਠੀਆਂ ਮੇਰੀਆਂ ਹੈਗੀਆਂ ਨੇ।
ਆ ਜਾ ਨਾਲ ਫੇਰ। ਫਿਰ ਤੂੰ ਮੁੱਕਰਦੀ ਕਿਉਂ ਆ? ਤੈਨੂੰ ਤੇਰਾ ਮੁੰਡਾ ਸੰਭਾਲਦਾ ਨਹੀਂ?
ਮੈਂ ਕਿਉਂ ਜਾਊਂਗੀ ਆਸ਼ਰਮ ਚ ਪੁੱਤ?
ਤੈਨੂੰ ਮੁੰਡਾ ਨਹੀਂ ਸੰਭਾਲਦਾ? ਉੱਥੇ ਮੈਂ ਤਾਂ ਕੁਛ ਨਹੀਂ ਕਰਨਾ, ਤੈਂ ਮੰਜੇ ਤੇ ਬੈਠੀ ਰੱਬ ਰੱਬ ਕਰੀ, ਤੈਨੂੰ ਕੁਛ ਕਰਨ ਦੀ ਲੋੜ ਨਹੀਂ ਤੇਰੀ।
ਬੇਟਾ, ਮੇਰੀ ਗੱਲ ਸੁਣ। ਹਾਂ। ਰੱਬ ਰੱਬ ਤੇ ਮੈਂ ਇੱਥੇ ਕਰੀ ਜਾਂਦੀ।
ਇੱਥੇ ਤਾਂ ਤੂੰ ਬਹੁਤ ਵਧੀਆ ਰੱਬ ਰੱਬ ਕਰਦੀ ਆ, ਸਾਨੂੰ ਪਤਾ ਜਿਹੜਾ ਤੂੰ ਕਰ।
ਮੇਰਾ ਪਹਿਲਾਂ ਇਲਾਜ ਤੇ ਹੋ ਜੇ।
ਉਹ ਇਲਾਜ ਆਸ਼ਰਮ 'ਚ ਇਲਾਜ ਵੀ ਤਾਂ ਹੋਊਗਾ ਉੱਥੇ।
ਆ ਦੇਖ ਪੁੱਤ, ਅੱਜ ਮੇਰੇ ਨਾ ਦਰਦ ਇੰਨੀ ਛਿੜ ਪਈ।
ਉੱਥੇ ਐਮ ਬੀ ਬੀ ਐਸ doctor ਨੇ, ਇੰਨੇ ਤਾਂ ਡਾਕਟਰ ਤੈਨੂੰ ਵਧੀਆ ਬਾਹਰ ਨਹੀਂ ਮਿਲਣੇ ਜਿੰਨੇ ਉੱਥੇ ਆਸ਼ਰਮ 'ਚ ਵਧੀਆ ਡਾਕਟਰ ਆਉਂਦੇ ਨੇ। Thank you.
ਹਾਂਜੀ ਬੇਟਾ, ਤੁਸੀਂ ਉੱਥੋਂ ਆਏ ਹੋ?
ਕੋਈ ਨਹੀਂ, ਹੁਣ ਪੱਕਾ ਹਟ ਜੂਗੀ, ਹੁਣ ਇਹਦਾ ਪੱਕਾ ਇਲਾਜ ਕਰ ਦਾਂਗੇ।
ਬੇਟਾ, ਮੈਂ ਬਹੁਤ ਮਿਹਨਤ ਕੀਤੀ, ਜਿੰਨੀ ਮਿਹਨਤ ਮੈਂ ਕੀਤੀ ਹੈ ਨਾ, ਲੋਕਾਂ ਦੇ ਝਾੜੂ ਪੋਚੇ ਲਾਏ ਲਾਏ ਨਾ,
ਕਮਾਉਣ ਵਾਲੀ ਤਾਂ ਗੱਲ ਹੀ ਨਾ। ਹਾਂ, ਬਹੁਤ ਮਿਹਨਤ ਕੀਤੀ ਆ ਤਾਂ ਮੈਨੂੰ ਪਤਾ। ਕਦੇ ਉੱਥੇ ਬਹਿ, ਕਦੇ ਉੱਥੇ ਬਹਿ, ਕਦੇ ਉੱਥੇ ਬਹਿ, ਕਦੇ ਉੱਥੇ ਕੱਪੜੇ ਖਿੱਚ, ਕਦੇ ਉੱਥੇ ਕੱਪੜੇ ਖਿੱਚ, ਬਹੁਤ ਮਿਹਨਤ ਕੀਤੀ ਆ।
ਜਿੰਨੇ ਕੁ ਪੈਸੇ ਤੂੰ ਮੇਰੇ ਹੁਣ ਕੱਢ ਲਿਆ ਨਾ ਪੁੱਤ।
ਨਾਮ ਕੀ ਆ ਤੇਰਾ ਸੱਚ?
ਮੈਂ ਨਾ ਰਾਣੀ,
ਪੂਰਾ ਨਾਂ ਕੀ ਆ?
ਰਾਣੀ ਹੈ ਅੱਲਾ।
ਰਾਣੀ ਆ। ਕਿ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ?
ਨਹੀਂ, ਅਸੀਂ ਕ੍ਰਿਸਚਨ ਹੁੰਦੇ ਪੁੱਤ। ਹਾਂ ਬਈ,
ਨਹੀਂ, ਤੈਨੂੰ ਉਹ ਫੂਕਾਂ ਫਾਕਾਂ ਨਹੀਂ ਮਾਰਦੇ ਤੇਰੇ ਤੋਂ? ਉੱਥੇ ਚੱਲ ਜਾ ਫਿਰ ਤੂੰ।
ਸਭ ਮਾਰਦੇ ਫੂਕਾ ਫਾਕਾ ਪੁੱਤ।
ਧਰਮ ਲਈ ਤੁਸੀਂ ਕ੍ਰਿਸਚਨ ਹੁੰਨੇ ਹੋ, ਮੰਗਣ ਲਈ ਤੁਹਾਨੂੰ ਗੁਰੂ ਘਰ ਲੱਭਦੇ ਨੇ।
ਨਹੀਂ ਨਹੀਂ ਪੁੱਤ, ਸਕਦੀ ਪੁੱਤ।
ਤੁਹਾਡੇ ਪਖੰਡ ਵੀ ਕਰਦੇ ਨੇ ਨਾ ਕਈ ਬੰਦੇ, ਚੰਗੇ ਵੀ ਵਧੀਆ ਨੇ, ਆਪਾਂ ਉਹਦਾ ਸਤਿਕਾਰ ਵੀ ਕਰਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੇ ਪਖੰਡਬਾਜ਼ ਕਰਦੇ ਨੇ ਨਾ, ਉਹ ਸਾਂਭਦੇ ਨਹੀਂ ਤੈਨੂੰ।
ਬੰਦੇ ਕਰਦੇ ਕਰਦੇ ਪੁੱਤ। ਆਦੇ ਪੁੱਤ, ਮੇਰੇ ਕੋਲ ਖੜਿਆ ਨਹੀਂ ਜਾਂਦਾ ਜ਼ਖਮ ਕਰਕੇ ਪਹਿਲਾਂ ਪੁੱਤ।
ਜਿਹੜੇ ਦੂਜਿਆਂ ਨੂੰ ਦੋ ਦੋ ਲੱਖ ਰੁਪਇਆ ਧਰਮ ਬਦਲਣ ਦਾ ਦਿੰਦੇ ਨੇ, ਉਹ ਤੈਨੂੰ ਨਹੀਂ ਸਾਂਭਦੇ।
ਨਹੀਂ ਨਹੀਂ ਪੁੱਤ, ਮੈਨੂੰ ਨਹੀਂ ਮਿਲਿਆ ਨਾ ਮੈਂ ਧਰਮ ਮਲਦ ਦੇ।
ਤੂੰ ਤਾਂ ਉਹਨਾਂ ਦੇ ਤੂੰ ਤਾਂ ਉਹਨਾਂ ਦੇ ਧਰਮ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਮਾ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਬੈਠੀ ਆ ਨਾ ਬੀਬੀ, ਤੇਰੀ ਗੁਰੂ ਸਾਹਿਬ ਨੇ ਸੁਣ ਲਈ ਅੱਜ।
ਸੋਲੀ। ਚਲੋ ਠੀਕ ਆ, ਲੈ ਪੁੱਤ, ਮੈਂ ਜਾਣ ਨੂੰ ਤਿਆਰ ਆ।
ਹਾਂ ਹਾਂ, ਤੈਨੂੰ ਲੈਣ ਆਇਆ ਸੀ ਅੱਜ। ਚਲੋ ਆਜੋ ਚੱਲੀਏ, ਆਜੋ ਆਜੋ।
ਦੇਖੋ,
ਹਾਂ ਤੇ ਲੱਤ ਕਰਾਉਨੇ ਆ ਇਲਾਜ ਤੁਹਾਡਾ। ਚਲੋ ਚਲੋ ਆਜੋ, ਉੱਠੋ ਖੜੇ ਹੋਵੋ, ਕਿਤੇ ਲੈ ਕੇ ਜਾਵਾਂਗੇ।
ਚਲੋ ਚਲੋ। ਕਿੱਥੇ ਲੈ ਕੇ ਜਾਓਗੇ ਪੁੱਤ? ਚਲੋ ਠੀਕ ਆ ਪੁੱਤ, ਮੈਂ ਨਹੀਂ ਜਾ ਸਕਦੀ।
ਹਾਂ, ਉਰੇ ਗੰਦ ਨਹੀਂ ਨਾ ਪਾਉਣ ਦੇਣਾ ਸੀ, ਉਰੇ ਨਹੀਂ ਗੰਦ ਪਾਉਣ।
ਹਾਂਜੀ, ਮੈਂ ਗੰਦ ਨਹੀਂ ਪਾਉਂਦੀ ਪੁੱਤ, ਮੈਂ ਬੈਠੀ ਆ ਇੱਥੇ।
ਨਹੀਂ ਇਹ ਗੰਦ ਨਹੀਂ, ਕਿਹੜੇ ਗੁਰੂ ਸਾਹਿਬ ਦੀ ਮਰਿਆਦਾ ਭੀਖ ਮੰਗਣ ਦੀ, ਕਿਹੜੇ ਗੁਰੂ ਸਾਹਿਬ ਨੇ ਕਿਹਾ?
ਬੇਟਾ, ਮੇਰਾ ਨਾ ਚੂੜਾ ਟੁੱਟਾ ਪੁੱਤ, ਮੈਂ ਕੰਮ ਕਰਦੀ ਕਰਦੀ ਡਿੱਗ ਗਈ ਸੀ ਪੁੱਤ।
ਨਹੀਂ ਚੂਲਾ ਟੁੱਟਿਆ, ਕਦੋਂ ਟੁੱਟਿਆ ਸੀ ਚੂਲਾ?
ਮੇਰਾ ਹੋ ਗਿਆ ਤਿੰਨ ਸਾਲ ਪੁੱਤ।
ਤਿੰਨ ਸਾਲ ਹੋ ਗਏ।
ਹਾਂ,
ਤਿੰਨ ਸਾਲ 'ਚ ਕਿੰਨੀ ਵਾਰ ਚੂਲਾ ਪਵਾਇਆ?
ਨਹੀਂ ਪਵਾਇਆ ਪੁੱਤ ਮੈਂ, ਮੈਂ ਆਪੇ ਠੀਕ ਹਾਂ ਪੁੱਤ।
ਫੇਰ ਉਹ ਹੈ ਹੀ ਨਹੀਂ ਇੱਛਾ, ਇੱਛਾ ਹੀ ਨਹੀਂ ਹੈਗੀ।
ਮੈਂ ਗੁਰੂ ਘਰ ਆ ਕੇ, ਮੇਰੀ ਗੱਲ ਸੁਣੋ ਬੇਟਾ, ਮੇਰੀ ਗੱਲ ਸੁਣੋ, ਜਦੋਂ ਦੀ ਮੈਂ ਗੁਰੂ ਘਰ ਆਨੀ ਆ ਮੈਂ ਬਹੁਤ ਠੀਕ ਆ। ਹੁਣ ਮੇਰਾ ਆ ਦੇਖੋ ਜ- ਹਾਂ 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 ਪੁੱਤ, ਮੈਂ ਸੰਗਤ ਵਾਲੇ ਕੋ ਪੈਸੇ ਲੈ ਲੈ ਕੇ ਨਾ ਤੇ ਮੈਂ ਇਲਾਜ ਆਪਣਾ
ਭੀਖ ਮੰਗ ਕੇ ਠੀਕ ਆ ਬੀਬੀ ਤੂੰ। ਚੱਲ ਬੀਬੀ ਕੱਢ ਲੈ ਫਿਰ ਮਾਇਆ ਪਟਾਰਾ ਆਪਣਾ।
ਤੇ ਆ ਲੈ ਪੁੱਤ, ਲੈ ਫੜ, ਜਿਹੜੀ ਤੇ ਮੈਂ ਇਕੱਠੀ ਕੀਤੀ ਆ ਨਾ, ਤੂੰ ਮੇਰੀ ਤਲਾਸ਼ੀ ਲੈ ਲਾ ਪੁੱਤ।
ਤਲਾਸ਼ੀ ਵੀ ਲਵਾਂਗੇ ਬੀਬੀ, ਤਲਾਸ਼ੀ ਵੀ ਲਵਾਂਗੇ।
ਲੱਲਾ ਲੱਲਾ ਪੁੱਤ, ਮੈਂ ਕਿਹੜਾ
ਆਹ ਤਾਂ ਤਾਂ ਨਵੀਂ ਉਹ ਜੇਬ ਦਿਖਾਤੀ ਮੈਨੂੰ, ਇਹਦਾ ਪਤਾ ਹੀ ਨਹੀਂ ਲੱਗਣਾ ਸੀ ਮੈਨੂੰ।
ਇਹ ਪੁੱਤ ਮੈਂ ਸ਼ੁਰੂ ਤੋਂ ਲਾਉਂਦੀ ਆ, ਮੈਂ ਜਦੋਂ ਕੰਮ ਕਰਦੀ ਸੀ ਨਾ,
ਹਾਂ, ਜਦੋਂ ਤੋਂ ਮੰਗਣੀ ਸ਼ੁਰੂ ਕੀਤਾ ਸੀ ਕੰਮ ਹੈ। ਚੱਲ
ਮੈਂ ਪੁੱਤ ਜਦੋਂ ਦਾ ਮੇਰਾ ਚੂੜਾ ਟੁੱਟਾ ਉਦੋਂ ਦੀ ਆਂਦੀ, ਤਿੰਨ ਸਾਲ ਹੋ ਗਏ ਮੈਨੂੰ ਆਉਂਦੀ। ਆ ਦੇਖ ਮੇਰਾ, ਲੈ ਫੜ।
ਮਾਤਾ, ਤੇਰੀਆਂ ਬਹੁਤ ਸ਼ਿਕਾਇਤਾਂ ਆਈਆਂ ਨੇ ਸਾਨੂੰ।
ਕੋਈ ਨੀ ਬੇਟਾ, ਫਿਰ ਕੀ ਹੋ ਗਿਆ ਬੇਟਾ, ਮੈਂ ਕਿਹੜਾ ਤੇ ਚੋਰੀਆਂ ਕਰਦੀ ਆ ਪੁੱਤ।
ਹਾਂ ਹਾਂ, ਬਸ ਕੋਈ ਚੋਰੀਆਂ ਮਾਤਾ ਖਬਰਾਂ ਨਹੀਂ ਦੇਖਦੀ ਇਹ।
ਬੇਟਾ ਮੇਰੀ ਗੱਲ ਸੁਣ, ਮੈਂ ਗੁਰੂ ਘਰ ਆਨੀ ਜ਼ਰੂਰ, ਤੂੰ ਮੇਰਾ ਬੱਚਾ ਆ।
ਮੇਰੀ ਗੱਲ ਮੇਰੀ ਗੱਲ ਸੁਣ ਲੈ ਹੁਣ, ਜਿਹੜੇ ਤੇ ਸਵਾਲ ਪਾਇਆ ਨਾ ਵੀ ਮੈਂ ਕਿਹੜਾ ਚੋਰੀ ਕਰਦੀ ਆ, ਭੀਖ ਮੰਗਣਾ ਹੁਣ punjab 'ਚ ਚੋਰੀ ਤੋਂ ਵੱਡਾ ਜੁਰਮ ਆ।
ਹਾਂ ਹਾਂ ਪੁੱਤ, ਠੀਕ ਆ ਬੇਟਾ, ਕੋਈ ਗੱਲ
ਚੋਰੀ ਦੀ ਫੇਰ ਵੀ ਜ਼ਮਾਨਤ ਹੋ ਜਾਂਦੀ ਆ, ਭੀਖ ਮੰਗਣੇ ਵਾਲੇ ਦੀ ਹੁਣ ਜ਼ਮਾਨਤ ਨਹੀਂ ਹੈਗੀ punjab 'ਚ।
ਠੀਕ ਆ ਬੇਟਾ, ਕੋਈ ਗੱਲ ਨੀ। ਆ ਦੇ, ਆ ਲੈ ਪੁੱਤ, ਤਲਾਸ਼ੀ ਲੈ ਲਾ ਤੂੰ ਮੇਰੀ, ਲੈ ਤੂੰ ਮੇਰਾ ਬੱਚਾ ਆ, ਤੂੰ ਲੈ।
ਕਿਤੇ ਭੁਲੇਖੇ 'ਚ ਰਹੇ। ਕੋਈ ਨਹੀਂ ਮਾਤਾ, ਤੇਰੀ ਕਾਹਤੋਂ ਮਿਹਨਤ ਕਰਾਉਣੀ ਆ? ਨਹੀਂ ਤੂੰ ਤੰਗ ਕਿਉਂ ਕਰਦੀ ਆ ਸੰਗਤ ਨੂੰ, ਪਹਿਲਾਂ ਮੈਨੂੰ ਐਂ ਦੱਸ।
ਮੈਂ ਮੈਂ ਕਹਿੰਦੀ ਨਹੀਂ ਕਰਦੀ ਬੇਟਾ, ਮੈਂ ਕਿਸੇ ਨੂੰ ਵੀ ਕਰ ਨਹੀਂ ਨਹੀਂ
ਤੰਗ ਨਹੀਂ ਕਰਦੀ ਐ ਮਾਤਾ? ਮੈਂ ਸਾਹਮਣੇ ਤਾਂ ਤੇਰੀ ਵੀਡੀਓ ਬਣਾਈ ਆ, ਦਿਖਾਵਾਂ?
ਬੇਟਾ, ਮੇਰੀ ਗੱਲ ਵਾਹਿਗੁਰੂ ਕਰਨੀ ਆ ਨਾ।
ਤੂੰ ਕੱਪੜੇ ਨਹੀਂ ਖਿੱਚਦੀ ਐ?
ਨਹੀਂ ਬੇਟਾ, ਮੈਂ ਖਿੱਚਣ ਜੋਗੀ ਹੈ ਹੀ ਨਹੀਂ, ਤੁਰਨ ਜੋਗੀ ਹੈ ਹੀ ਨਹੀਂ।
ਨਹੀਂ ਉਰੇ ਜਾਂਦਿਆਂ ਨੂੰ ਕੋਈ ਰੋਕਦੀ ਨਹੀਂ ਤੂੰ ਭੀਖ ਮੰਗਣ ਨੂੰ?
ਨਹੀਂ ਬੇਟਾ, ਮੈਂ ਇੰਨਾ ਨਹੀਂ ਰੋਕਦੀ ਕਿਸੇ ਨੂੰ ਵੀ ਮੈਨੂੰ ਖੰਡ ਲਿਆ ਦਿਓ ਪੱਤੀ।
ਕਿੰਨਾ ਰੋਕਦੀ ਆ, ਕਿੰਨਾ ਰੋਕਦੀ ਆ?
ਨਹੀਂ ਪੁੱਤ, ਵਾਹਿਗੁਰੂ ਵਾਹਿਗੁਰੂ ਕਰਦੀ ਹਾਂ ਮੈਂ।
ਨਹੀਂ ਹੁਣ ਮਾਤਾ ਤੂੰ ਐਂ ਦੱਸ ਵੀ ਭੀਖ ਕਿਉਂ ਮੰਗਦੀ ਆ, ਕੀ ਲੋੜ ਆ ਤੈਨੂੰ?
ਬੇਟਾ ਪਤਾ ਕੀ, ਮੈਂ ਇਲਾਜ ਕਰਾਉਣਾ ਆਪਣਾ, ਮੈਂ ਆਪਣੀ ਲੱਤ, ਮੇਰੀ ਲੱਤ ਤੁਸੀਂ ਖੋਲ ਕੇ ਦੇਖੋ,
ਕਾਹਦਾ ਇਲਾਜ ਕਰਾਉਣਾ? ਲੱਤ ਦਾ ਇਲਾਜ ਕਰਾਉਣਾ?
ਲੱਤ ਦਾ ਕਰਾਉਣਾ ਪੁੱਤ ਮੇਰੀ।
ਲੱਤ ਕਰਕੇ ਭੀਖ ਮੰਗਦੀ ਆ?
ਮੈਂ ਮੇਰੀ ਗੱਲ ਸੁਣੋ ਤੁਸੀਂ ਪੁੱਤ, ਤੁਸੀਂ ਕਾਹਤੋਂ ਮੈਨੂੰ ਪਰੇਸ਼ਾਨ ਕਰਦੇ ਹੋ?
ਮਾਤਾ ਗੱਲ ਸੁਣੋ, ਤੁਸੀਂ ਸਾਡੇ ਮਾਤਾ ਗਏ, ਮਾਤਾ ਵਰਗੇ ਹੋ।
ਹਾਂਜੀ ਬੇਟਾ, ਹਾਂਜੀ ਹਾਂਜੀ ਬੇਟਾ।
ਤੁਹਾਨੂੰ ਮੈਂ ਪਿਆਰ ਨਾਲ ਪੁੱਛਦਾ ਵੀ ਲੱਤ ਦਾ ਇਲਾਜ ਕਰਾਉਣਾ ਹੁਣ?
ਲੱਤ ਦਾ ਦੋਨੇ ਪੁੱਤ ਮੈਨੂੰ ਇੱਕ ਸਾਲ ਹੋ ਗਿਆ ਲੱਤਾਂ ਤੋਂ ਮੈਂ ਬਹਿ ਗਈ ਆ। ਮੈਂ ਬੜੀ ਸੋਹਣੀ ਤੁਰਨ ਲੱਗ ਗਈ ਸੀ ਬੇਟਾ।
ਮੈਂ ਜਿਹੜੀ ਗੱਲ ਦਾ ਜਵਾਬ ਦੇਣਾ, ਮੈਂ ਤੈਨੂੰ ਸਪੀਚ ਦੇਣ ਨੂੰ ਨਹੀਂ ਕਿਹਾ, ਮੈਂ ਤੈਨੂੰ ਤੇਰੀ ਗੱਲ ਪੁੱਛਦਾ ਵੀ ਤੈਂ ਲੱਤ ਦਾ ਇਲਾਜ ਕਰਾਉਣਾ ਹੁਣ?
ਮੈਂ ਹਾਂ ਨਹੀਂ ਬੇਟਾ, ਲੱਤ ਦਾ ਕਰਾਣਾ ਪੁੱਤ।
ਹੋਰ ਕੋਈ?
ਨਹੀਂ ਕੋਈ ਨਹੀਂ, ਮੈਂ ਤੁਰਨ ਲੱਗ ਜਾ।
ਘਰ ਕਿੱਥੇ ਆ ਤੇਰਾ?
ਮੇਰਾ ਘਰ ਰੇੜੂ ਸਾਹਿਬ ਗੁਰਦੁਆਰੇ ਕੋਲ ਆ ਪੁੱਤ।
ਪ- ਘਰ ਚ ਕੌਣ ਕੌਣ ਆ ਹੋਰ?
ਮੇਰੇ ਨੌ ਪੁੱਤ ਆ।
ਉਹ ਪੁੱਤ ਕੀ ਕਰਦਾ ਤੇਰਾ?
ਮੇਰੇ ਰੰਗ ਦਾ ਕੰਮ ਕਰਦਾ ਪੁੱਤ।
ਕਿੱਥੇ ਆ ਹੁਣ ਉਹ?
ਉਹ ਕਰੇ ਉਹ ਕੰਮ ਤੇ ਗਿਆ ਪੁੱਤ।
ਉਹਨੂੰ ਬੁਲਾ ਮਾੜਾ ਜਿਹਾ।
ਉਹਦਾ ਨੰਬਰ ਹੀ ਨਹੀਂ ਹੈਗਾ, ਫੋਨ ਹੀ ਨਹੀਂ ਹੈਗਾ ਉਹਦੇ ਕੋਲ।
ਘਰ ਕਿੱਥੇ ਆ ਤੇਰਾ? ਚੱਲ ਸਾਡੇ ਨਾਲ ਘਰੇ ਚੱਲ।
ਡੇਢ ਸੌ।
ਤਾਂ ਘਰ ਵੀ ਨਹੀਂ ਪਤਾ ਤੈਨੂੰ?
ਮੇਰੀ ਗੱਲ ਸੁਣ ਲਓ। ਨਹੀਂ, ਘਰ ਮੇਰਾ ਕਿਉਂ ਨਹੀਂ ਪਤਾ ਪੁੱਤ, ਮੇਰਾ ਆਪਣਾ ਘਰ।
ਪਰ ਤੇਰੀ ਕੋਠੀ 'ਚ ਚਾਹ ਦਾ ਕੱਪ ਅਸੀਂ ਪੀ ਲਾਂਗੇ।
ਫੇਰ ਕੀ ਪੁੱਤ, ਮੇਰੇ ਬੱਚੇ ਹੋ, ਮੇਰਾ ਪੁੱਤ।
ਹਾਂ, ਪਤਾ ਤੁਹਾਨੂੰ ਸਾਰਾ ਮਾਤਾ, ਇਹ ਨਾ ਕਹਿ ਵੀ ਸਾਨੂੰ ਪਤਾ ਨਹੀਂ।
ਨਹੀਂ ਨਹੀਂ ਪੁੱਤ, ਮੈਂ ਕਿਹੜੀ ਕਿਰਾਏ ਤੇ ਰਹਿੰਦੀ, ਮੇਰਾ ਆਪਣਾ ਘਰ ਆ ਪੁੱਤ।
ਹਾਂ, ਤੇਰੀਆਂ ਸ਼ਿਕਾਇਤਾਂ ਤੇਰੀਆਂ ਬਹੁਤ, ਮੈਨੂੰ ਹੋਰ ਕਿਸੇ ਦੀ ਇੰਨੀ ਨਹੀਂ ਆਈ। ਕਹਿੰਦੇ ਉਹ ਸਕੰਜੇ ਵਾਲੀ ਬੀਬੀ ਆ, ਇੰਨਾ ਤੰਗ ਕਰਦੀ ਆ ਬਹੁਤ ਜ਼ਿਆਦਾ।
ਨਹੀਂ ਬੇਟਾ, ਮੈਂ ਕਿਸੇ ਨੂੰ ਤੰਗ ਨਹੀਂ ਕਰਦੀ, ਇਹ ਗਲਤ ਗੱਲ ਆ, ਮੈਂ ਕਦੀ ਕਿਸੇ ਨੂੰ ਤੰਗ ਨਹੀਂ ਕਰਦੀ।
ਮ, ਮੇ- ਸੰਗਤ ਝੂਠ ਬੋਲਦੀ ਆ, ਕਹਿੰਦਾ ਮਤਲਬ
ਆਹ ਦੇਖ ਲਓ, ਮੈਂ ਜਦੋਂ ਦੀ ਆਈ ਨਾ, ਮੈਂ ਇੱਥੇ ਹੀ ਬੈਠੀ ਆ ਪੁੱਤ।
ਸੰਗਤ ਝੂਠ ਬੋਲਦੀ ਆ। ਕਦੇ ਤੂੰ ਇੱਥੇ ਬੈਠੀ ਆ, ਕਦੇ ਤੂੰ ਉੱਥੇ ਵੀ ਬੈਠੀ ਹੁੰਨੀ ਆ।
ਕਿੱਥੇ?
ਉਹ ਉੱਥੇ, ਹਾਂ, ਨਾ ਨਾ, ਉਰੇ ਡਿਉੜੀ ਕੋਲ ਆਮ ਦਿਨਾਂ 'ਚ।
ਅੰਦਰ? ਅੰਦਰ? ਹਾਂ, ਨਹੀਂ ਨਹੀਂ, ਮੈਂ ਜਾਂ ਉਹ ਪਰਲੇ ਪਾਸੇ ਬੈਠਦੀ ਪੁੱਤ, ਬਸ ਜਾਂ ਸਵਾਟਰ ਬਣਾਉਂਦੀ ਰਹਿੰਦੀ ਪੁੱਤ।
ਪਤਾ ਮੈਨੂੰ ਸਾਰਾ ਪਤਾ ਮਾਤਾ, ਸਾਰਾ ਪਤਾ, ਸਾਰਾ ਪਤਾ, ਸਾਰਾ ਪਤਾ।
ਹਾਂ ਫੇਰ ਪੁੱਤ ਮੈਂ ਸਵਾਟਰ ਬਣਾਉਂਦੀ।
ਇੰਨਾ ਤੈਨੂੰ ਨਹੀਂ ਤੇਰੇ ਬਾਰੇ ਪਤਾ ਜਿੰਨਾ ਮੈਨੂੰ ਤੇਰੇ ਬਾਰੇ ਪਤਾ।
<laughs> ਕੋਈ ਨੀ ਪੁੱਤ, ਮੇਰੇ ਬੱਚਿਆਂ ਨੂੰ ਪਤਾ ਨਾ।
ਹਾਂ, ਹੁਣ ਤੂੰ ਐ ਦੱਸ ਵੀ ਤੇਰੀ ਕੋਠੀ ਚੱਲੀ ਆ ਹੁਣ?
ਮੈਂ ਚੱਲ ਪੁੱਤ ਚੱਲ।
ਹੈਂ ਮੈਂ ਤਾਂ ਐ ਦੱਸ, ਤੈਨੂੰ ਰੱਬ ਨੇ ਸਭ ਕੁਝ ਦਿੱਤਾ।
ਮੈਨੂੰ ਦਿੱਤਾ ਪੁੱਤ, ਮੈਨੂੰ ਦਿੱਤਾ ਹੀ ਬਾਬੇ ਜੀ ਨੇ, ਬਹੁਤ ਕੁਛ ਦਿੱਤਾ।
ਨਹੀਂ ਫਿਰ ਬਾਬਾ ਜੀ ਨੇ ਦਿੱਤਾ, ਫਿਰ ਤੂੰ ਉਹਦੀ ਉਹ ਸੰਗਤ ਨੂੰ, ਗੁਰੂ ਸਾਹਿਬ ਨੇ ਸੰਗਤ ਨੂੰ ਕਾਹਦਾ ਦਰਜਾ ਦਿੱਤਾ?
ਮੇਰੀ ਗੱਲ ਸੁਣੋ ਤੁਸੀਂ ਇੱਕ ਮਿੰਟ। ਉਹ ਬੇਟਾ ਕੋਈ ਗੱਲ ਨਹੀਂ।
ਗੁਰੂ ਰੂਪ ਸਾਧ ਸੰਗਤ ਕਿਹਾ ਜਾਂਦਾ, ਗੁਰੂ ਰੂਪ ਵੀ ਗੁਰੂ ਦਾ ਰੂਪ ਆ ਸੰਗਤ।
ਹਾਂ ਹਾਂ,
ਤੂੰ ਉਹਨੂੰ ਫਿਰ ਕਿਉਂ ਤੰਗ ਕਰਦੀ ਆ? ਤੈਨੂੰ ਕੋਠੀ ਹੈਗੀ ਆ, ਸਭ ਕੁਝ ਹੈਗਾ ਤੇਰੇ ਕੋਲ।
ਕੋਠੀ ਕਿੱਥੇ ਭਰਾ, ਇੱਕ ਕਮਰਾ ਮੇਰੇ ਕੋਲ ਕੋਠੀ।
ਉਹ ਮਾਤਾ, ਇੱਕ ਕਮਰਾ ਤਾਂ ਤੇਰਾ ਕਿਰਾਏ ਤੇ ਦਿੱਤਾ ਹੋਇਆ।
ਓਏ ਹੋਏ ਭਰਾਵਾ, ਰੱਬ ਰੱਬ ਦਾ ਨਾਂ ਲੈ।
ਆ ਰੱਬ ਦਾ ਨਾਂ। ਚੱਲੀਏ ਫਿਰ ਘਰੇ ਆ ਜਾ, ਨਾਲੇ ਲੋਕਾਂ ਨੂੰ ਦਿਖਾ ਦਿੰਨੇ ਆ ਤੇਰੀ ਕੋਠੀ ਫਿਰ।
ਜਿੱਧਰ ਕੋਈ ਨੀ, ਦੇਖੋ ਮੇਰੇ ਘਰਦਿਆਂ ਨੂੰ ਪਤਾ ਹੀ ਆ ਕੋਠੀ ਦਾ।
ਆ ਫਿਰ ਆ ਜਾ, ਦਿਖਾ ਦਿੰਨੇ ਆ।
ਹਾਂ ਕੋਈ ਨੀ, ਮੈਂ ਦੇਖ ਲੂੰਗੀ ਪੁੱਤ।
ਨਹੀਂ ਅਸੀਂ ਦਿਖਾ ਦਿੰਨੇ ਆ ਨਾ, ਜੇ ਤੂੰ ਕਹਿੰਦਾ ਨਹੀਂ ਹੈਗੀ ਕੋਠੀ।
ਹਾਂ ਕੋਈ ਨੀ। ਨਹੀਂ ਨਹੀਂ ਹੈਗੀ ਆ, ਕੋਠੀਆਂ ਮੇਰੀਆਂ ਹੈਗੀਆਂ ਨੇ।
ਆ ਜਾ ਨਾਲ ਫੇਰ, ਫਿਰ ਤੂੰ ਮੁੱਕਰਦੀ ਕਿਉਂ ਆ? ਹਾਂ
ਡਰਨਾ ਕਾਹਤੋਂ ਆਣਾ ਪੁੱਤ, ਡਰੀਏ ਤਾਂ ਨਾ ਵੀ ਆਪਾਂ ਕੋਈ।
ਹਾਂ, ਫਿਰ ਪਤਾ ਤੈਨੂੰ, ਝੂਠ ਨਾ ਨਾ ਬੋਲ ਵੀ ਨਹੀਂ ਹੈਗੀ ਕੋਠੀ।
ਨਹੀਂ ਨਹੀਂ, ਮੇਰਾ ਘਰ ਆ ਪੁੱਤ ਆਪਣਾ। ਹਾਂ
ਮੈਨੂੰ ਸਾਰਾ ਪਤਾ ਮਾਤਾ, ਮੈਨੂੰ ਪਤਾ, ਮੈਂ ਤਾਂ ਹੀ ਤਾਂ ਤੈਨੂੰ ਕਹਿਣਾ ਵੀ ਜੇ ਤੈਨੂੰ ਨਹੀਂ ਪਤਾ ਤੇਰੀ ਕੋਠੀ ਤਾਂ ਅਸੀਂ ਦਿਖਾ ਦਿੰਨੇ ਆ ਤੈਨੂੰ ਲਿਜਾ ਕੇ।
ਹੋਰ ਮੈਂ ਬੇਟਾ ਪਤਾ ਕੀ ਗੱਲ, ਸਾਰੇ ਡਾਕਟਰ ਲਿਜਾਈਆਂ।
ਤੂੰ ਐਂ ਦੱਸ ਮਾਤਾ, ਹੁਣ
ਕੋਈ ਨੀ ਪੁੱਤ। ਹਾਂ ਹਾਂਜੀ, ਤੁਸੀਂ ਦੱਸੋ
ਭੀਖ ਮੰਗਣੀ ਬੰਦ ਕਰਨੀ ਆ? ਮੇਰੀ ਗੱਲ, ਮੇਰੀ ਪੂਰੀ ਗੱਲ ਸੁਣ ਲੈ ਪਹਿਲਾਂ।
ਪੁੱਤ। ਜਾ ਮੈਂ ਹਾਂਜੀ ਬੇਟਾ, ਹਾਂਜੀ।
ਭੀਖ ਮੰਗਣੀ ਬੰਦ ਕਰਨੀ ਆ ਜਾਂ ਤੈਨੂੰ ਆਸ਼ਰਮ ਲੈ ਜਾਈਏ ਜਾਂ ਤਾਂ ਫਿਰ ਸਰਕਾਰੀ ਨੌਕਰੀ ਲਵਾ ਦਈਏ ਤੈਨੂੰ?
ਮੈਨੂੰ ਲਵਾ ਦੇ ਸਰਕਾਰੀ ਨੌਕਰੀ ਤੇ ਲਵਾ ਦੇ।
ਉਹ ਜੇਲ੍ਹ 'ਚ ਲੱਗੂਗੀ ਤੇ ਉੱਥੇ ਤੇਰੀ ਡਿਊਟੀ ਲੱਗ ਜਾਣੀ ਆ। ਕੋਈ ਤੈਨੂੰ ਸ਼ਾਇਦ ਲੰਗਰ ਬਣਾਉਣ ਤੇ ਨੌਕਰੀ ਲੱਗ ਜਾਵੇ ਉੱਥੇ ਤੇਰੀ, ਜਾਂ ਕੋਈ ਸਫਾਈ ਸਫੂਈ ਤੇ।
ਪਹਿਲਾਂ ਮੇਰਾ ਪੈਰ ਠੀਕ ਕਰਾ। ਅੱਜ ਪਤਾ ਦਰਦ ਮੇਰੀ ਕਿੰਨੀ ਪੁੱਤ ਛਿੜੀ ਪਈ ਆ ਰਾਤ ਦੀ, ਮੈਂ ਬਰਦਾਸ਼ਤ ਨਹੀਂ ਕਰ ਸਕੀ।
ਮਾਤਾ, ਜਿਹੜੇ ਇੰਨੇ ਪੈਸੇ ਕਿੱਥੇ ਲੈ ਕੇ ਜਾਣੇ ਨੇ ਤੈਂ?
ਅੱਜ ਮੈਂ ਰੋ ਕੇ ਤੇ ਦਵਾਈਆਂ ਮੰਗਾਈਆਂ, ਆਹ ਦੇਖੋ ਮੇਰੇ ਕੋਲ ਦਵਾਈ।
ਚੱਲ ਫਿਰ ਆਸ਼ਰਮ 'ਚ ਲੈ ਚੱਲਦੇ ਆ ਤੈਨੂੰ। ਕਾਹਨੂੰ ਤੇਰਾ ਮੁੰਡਾ ਸੰਭਾਲਦਾ ਨਹੀਂ?
ਮੈਂ ਕਿ ਜਾਊਂਗੀ ਆਸ਼ਰਮ ਚ ਪੁੱਤ?
ਤੈਨੂੰ ਮੁੰਡਾ ਨਹੀਂ ਸੰਭਾਲਦਾ?
ਉੱਥੇ ਮਾਤਾ ਕੁਛ ਨਹੀਂ ਕਰਨਾ ਤੈਂ, ਮੰਜੇ ਤੇ ਬੈਠੀ ਰੱਬ ਰੱਬ ਕਰੀ, ਤੈਨੂੰ ਕੁਛ ਕਰਨ ਦੀ ਲੋੜ ਨਹੀਂ।
ਬੇਟਾ ਮੇਰੀ ਗੱਲ ਸੁਣ। ਹਾਂ। ਰੱਬ ਰੱਬ ਤੇ ਮੈਂ ਇੱਥੇ ਕਰੀ ਜਾਂਦੀ।
ਤੇਰੀ ਇੱਥੇ ਤਾਂ ਤੂੰ ਬਹੁਤ ਵਧੀਆ ਰੱਬ ਰੱਬ ਕਰਦੀ ਆ, ਸਾਨੂੰ ਪਤਾ ਜਿਹੜਾ ਤੂੰ ਕਰਦੀ ਆ।
<laughs> ਨਹੀਂ ਨਹੀਂ ਬੇਟਾ, ਨਹੀਂ ਨਹੀਂ, ਮੈਂ ਮਜ਼ਾਕ ਨਹੀਂ ਬੇਟਾ ਬਣਾਉਂਦੀ।
ਉਰੇ ਮਾਤਾ ਹੁਣ ਹੱਸਣਾ ਤੈਨੂੰ ਮੈਂ ਦੱਸਤਾ, ਮਜ਼ਾਕ ਨਾ ਬਣਾ ਹੁਣ। ਆ ਮਜ਼ਾਕ ਦੀ ਮਜ਼ਾਕ ਨਾ ਰਹਿ ਗਈ ਸਾਡੇ ਲਈ, ਗੁਰੂ ਸਾਹਿਬ ਤੋਂ ਉੱਪਰ ਕੋਈ ਨਹੀਂ। ਤੂੰ ਸੰਗਤ ਨੂੰ ਜੇ ਤੰਗ ਕਰਦੀ ਆ ਨਾ, ਸਾਡੀ ਕੁਛ ਨਹੀਂ ਫਿਰ ਲੱਗਦੀ।
ਹਾਂ
ਹੁਣ ਤੂੰ ਐਂ ਦੱਸ ਦੇ ਵੀ ਬੰਦਿਆਂ ਵਾਂਗ ਘਰੇ ਜਾਣਾ, ਆਸ਼ਰਮ 'ਚ ਜਾਣਾ, ਕਹੋਂ ਤੇਰੇ ਤੇ ਪਰਚਾ ਪਵਾਵਾਂ ਉਰੇ?
ਬੇਟਾ, ਜਿੱਦਾਂ ਤੇਰਾ ਦਿਲ ਕਰਦਾ ਨਾ ਕਰ ਦੇ, ਤੂੰ ਕਰ ਦੇ।
ਬੋਲ ਤੂੰ, ਤੇਰੀ ਖੁਸ਼ੀ ਆ, ਤੇਰੀ ਖੁਸ਼ੀ ਆ,
ਮੈਂ ਪੁੱਤ ਕੁਛ ਨਹੀਂ ਕਹਿ, ਤੇਰੀ ਖੁਸ਼ੀ ਆ ਪੁੱਤ, ਜਿੱਦਾਂ ਤੇਰਾ ਦਿਲ ਕਰਦਾ ਨਾ ਉਦਾਂ ਕਰ।
ਬੋਲ ਗੱਲ ਕਰ ਤੂੰ। ਆਸ਼ਰਮ 'ਚ ਲੈ ਜਾਵਾਂ?
ਆਸ਼ਰਮ ਚ ਕੀ ਕਰੂੰਗਾ? ਮੇਰਾ ਮੇਰਾ ਪਹਿਲਾਂ ਇਲਾਜ ਤੇ ਹੋ ਜੇ।
ਉਹ ਇਲਾਜ ਆਸ਼ਰਮ 'ਚ ਇਲਾਜ ਵੀ ਤਾਂ ਹੋਊਗਾ ਉੱਥੇ।
ਆ ਦੇਖ ਪੁੱਤ, ਅੱਜ ਮੇਰਾ ਨਾ ਦਰਦ ਇੰਨੀ ਛਿੜ ਪਈ।
ਉੱਥੇ ਐਮ ਬੀ ਬੀ ਐਸ doctor ਨੇ, ਇੰਨੇ ਤਾਂ ਡਾਕਟਰ ਤੈਨੂੰ ਵਧੀਆ ਬਾਹਰ ਨਹੀਂ ਮਿਲਣੇ ਜਿੰਨੇ ਉੱਥੇ ਆਸ਼ਰਮ 'ਚ ਵਧੀਆ ਡਾਕਟਰ ਆਉਂਦੇ ਨੇ।
ਅੱਛਾ ਠੀਕ ਆ ਪੁੱਤ।
ਚੱਲ ਚੱਲੀਏ ਉੱਥੇ ਚੱਲ ਤੈਨੂੰ, ਆ ਜਾ ਉੱਠ।
ਮੈਂ ਕਿਤੇ ਨਹੀਂ ਜਾਣਾ ਪੁੱਤ।
ਕਿਉਂ ਨਹੀਂ ਜਾਣਾ?
ਨਾ ਬੇਟਾ, ਮੈਂ ਤਾਂ ਨਹੀਂ ਜਾਣਾ।
ਫਿਰ ਆਪਣਾ ਘਰੇ ਤੁਰ ਜਾ, ਚੱਲ ਉੱਠ ਖੜ ਫਿਰ।
ਘਰੇ ਚਲ ਜੂੰਗੀ ਪੁੱਤ, ਉੱਠ ਜਾਨੀ ਆ।
ਮਾਤਾ ਨਹੀਂ ਮੈਂ ਧੱਕੇ ਨਾਲ ਆਸ਼ਰਮ ਲੈ ਜਾਣਾ, ਮੈਂ ਤੇਰੀ ਹੁਣ ਸਲਾਹ ਪੁੱਛ ਰਿਹਾ।
ਹਾਂਜੀ ਬੇਟਾ, ਕੋਈ ਗੱਲ
ਪੰਜ ਮਿੰਟ ਦੇ ਵਿੱਚ ਵਿੱਚ ਆਪਣਾ ਇੱਕ ਫੈਸਲਾ ਕਰ ਲੈ, ਜਾਂ ਤਾਂ ਆਪਣਾ ਘਰ ਨੂੰ ਤੁਰ ਜਾ ਜਾਂ ਆਪਣਾ ਆਸ਼ਰਮ ਚੱਲ। ਅਸੀਂ ਉਰੇ ਮਾਹੌਲ ਨਹੀਂ ਖਰਾਬ ਕਰਨਾ, ਸ਼ਹੀਦੀ ਦਿਹਾੜੇ ਚੱਲਦੇ ਨੇ, ਤੂੰ ਉਰੇ ਸ਼ਰਮ ਲਈ ਆ।
ਕੋਈ ਨੀ। ਨਹੀਂ ਨਹੀਂ, ਸ਼ਹੀਦੀ ਦਿਹਾੜੀ ਚੱਲਦੇ ਪੁੱਤ, ਆਪਾਂ ਨੂੰ ਵੀ ਦੁੱਖ ਆ,
ਦੁੱਖ ਆਹ ਮਨਾ ਰਹੀ ਆ ਦੁੱਖ ਤੂੰ,
ਦੁੱਖ ਦੇਖ ਲਓ ਪੁੱਤ, ਕਿਹੜੇ ਪੈਸੇ ਮੈਂ ਇਕੱਠੇ ਕੀਤੇ ਆ ਪੁੱਤ।
ਜਿਹੜੇ ਮਰਜ਼ੀ ਆ ਤਾਂ ਤੂੰ ਆਈ ਆ ਹਜੇ, ਆ ਫੜ ਗੇੜਾ ਗੇੜਾ ਲਾਇਆ ਹੀ ਮਾਤਾ, ਤੂੰ ਲਾਇਆ ਹੀ ਪਹਿਲਾਂ।
ਨਹੀਂ ਨਹੀਂ, ਮੈਂ ਤੇ ਸਵੇਰ ਦੀ ਆਈ ਆ ਪੁੱਤ। ਕਿੱਥੇ ਲਾਈਆਂ, ਕਿੱਥੇ ਲਾ ਕੇ ਗੇੜਾ?
ਦਾ ਮਾਤਾ ਸਾਨੂੰ ਨਾ ਮਜਬੂਰ ਕਰ, ਅਸੀਂ ਤੇਰਾ ਸਤਿਕਾਰ ਕਰਕੇ ਤੇਰੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਲੋਕ ਕਹਿੰਦੇ ਨੇ ਵੀ ਤੁਸੀਂ ਉਮਰ ਦਾ ਲਿਹਾਜ਼ ਨਹੀਂ ਕਰਦੇ।
ਹਾਂ ਹਾਂ ਪੁੱਤ, ਕੋਈ ਗੱਲ।
ਅਸੀਂ ਸੱਚੀ ਉਮਰ ਦਾ ਲਿਹਾਜ਼ ਭੁੱਲ ਜਾਂਦੇ ਹਾਂ ਫਿਰ ਜੇ ਚੁਸਤੀ ਕਰਦਾ ਕੋਈ।
ਹਾਂ ਹਾਂ ਹਾਂ,
ਆ ਵੀਰੇ ਇੱਕ ਜਣਾ ਮਾੜੇ ਜਿਹੇ ਇੱਥੇ ਸੇਵਾ ਗੋਲਕ ਚ ਪਾ ਦੇ ਜੇ ਟੋਕਰੀ ਚ ਪਾ ਦੇ ਜੀ।
ਪਾ ਦੇ,
ਤੈਨੂੰ ਪਰਮਾਤਮਾ ਨੇ ਕੋਠੀਆਂ ਦੇਤੀਆਂ, ਨੂੰਹ ਜਵਾਈ ਦੇ ਤੇ ਧੀ ਨੂੰ ਦੇਤੇ, ਠੀਕ ਆ, ਹੋਰ ਤੂੰ ਕੀ ਭਾਲਦੇ?
ਸਭ ਕੁਛ ਦਿੱਤਾ ਪੁੱਤ। ਨਹੀਂ ਦਿੱਤੇ ਆ ਪੁੱਤ, ਦਿੱਤੇ ਆ। ਹੂੰ
ਤੂੰ ਫੇਰ ਵੀ ਕਿਹੜੇ ਤੂੰ ਪਾਪ ਖੱਟ ਰਹੀ ਆ ਉਰੇ? ਇਹ ਮਾਤਾ ਤੂੰ ਪਾਪ ਖੱਟ ਰਹੀ ਆ,
ਬੇਟਾ, ਪਤਾ ਨਹੀਂ ਇਹ ਕਿਹੜੇ ਕਰਮਾਂ ਦੇ ਦੁੱਖ ਕੱਟਦੀ ਪਈ ਆ ਮੈਂ।
ਤੂੰ ਤਾਂ ਅਗਲੇ ਸੇੜ ਰਹੀ ਆ, ਪੁਰਾਣੇ ਤਾਂ ਜਿਹੜੇ ਕੱਟਦੀ ਆ ਕੱਟਦੀ, ਤੂੰ ਤਾਂ ਅਗਲੇ ਹੋਰ ਖਜ਼ਾਨੇ ਭਰ ਰਹੀ ਆ ਪਾਪਾਂ ਦੇ।
ਇਹ ਤਾਂ ਤੂੰ ਭਾਰ ਚੜਾਉਣੀ ਆ ਮਾਤਾ ਆਪਦੇ ਸਿਰ।
ਤੈਨੂੰ ਪਤਾ ਗੁਰੂ ਨੇ ਸੰਗਤ ਨੂੰ ਆਪਣਾ ਰੂਪ ਦੱਸਿਆ, ਗੁਰੂ ਰੂਪ ਸੰਗਤ ਕਿਹਾ ਜਾਂਦਾ, ਗੁਰੂ ਰੂਪ ਸਾਧ ਸੰਗਤ ਜੀ।
ਹਾਂ ਠੀਕ ਆ।
ਉਹ ਸੁਣਦੀ ਆ ਇਹ ਗੱਲ?
ਹਾਂਜੀ ਹਾਂਜੀ ਬੇਟਾ।
ਫੇਰ ਤੂੰ ਉਹੀ ਗੁਰੂ ਨੂੰ ਤੰਗ ਕਰਦੀ ਆ ਉਰੇ।
ਬੇਟਾ ਮੈਨੂੰ ਕਿਤੇ ਕੰਮ ਤੇ ਲਵਾ ਦੋ ਫਿਰ,
ਕੰਮ ਤੇ ਮੈਂ ਤੈਨੂੰ ਕੋਈ ਐਸ ਡੀ ਐਮ ਲਵਾ ਦੇਵਾਂ ਹੁਣ, ਉਮਰ ਤਾਂ ਦੇਖ ਲੈ ਤੇਰੀ, ਤੈਨੂੰ ਮੈਂ ਆਸ਼ਰਮ ਭੇਜ ਸਕਦਾ, ਉੱਥੇ ਭੇਜ ਦਿੰਦਾ। ਦੱਸ ਕਹਿੰਦੀ ਕੰਮ ਤੇ ਲਵਾ ਦੂੰ ਹੁਣ।
ਮੈਨੂੰ ਕਿਤੇ ਕੰਮ ਮਿਲ ਜਾਣਾ ਪੁੱਤ, ਤਾਂ ਕੰਮ ਵੀ ਮੈਂ ਕਰ ਲਾਂ।
ਮੈਂ ਤਾਂ ਕਿੱਥੇ ਲੈ ਕੇ ਜਾਣਾ ਤੇ ਇੰਨਾ ਪੈਸਾ, ਤੈਨੂੰ ਸਭ ਕੁਝ ਹੁੰਦੇ ਹਵਾਏ ਤੂੰ ਉਹ ਕਰੀ ਜਾਂਦੀ ਆ, ਫੇਰ ਕੀ ਮਜਬੂਰੀ ਆ?
ਕਿੱਥੇ ਲੈ ਕੇ ਜਾਣਾ ਪੁੱਤ, ਮੇਰੀ ਮਜਬੂਰੀ ਆ ਪੁੱਤ, ਤੈਨੂੰ ਪਤਾ ਹੀ ਬੱਚੇ ਅੱਜ ਕੱਲ ਨਸ਼ੇ ਪੱਤੇ ਵਾਲੇ ਹੁੰਦੇ ਆ। ਨਹੀਂ
ਫਿਰ ਤੈਨੂੰ ਕਹਿੰਦੇ ਤੂੰ ਆਸ਼ਰਮ ਜਾ, ਤੈਂ ਬੱਚਿਆਂ ਤੋਂ ਕੀ ਲੈਣਾ?
ਬੇਟਾ, ਸਾਨੂੰ ਮੈਂ ਕਿੱਦਾਂ ਆਪਣਾ ਟਾਈਮ ਪਾਸ ਕਰ।
ਉਹ ਮਾਤਾ ਫਿਰ ਆਸ਼ਰਮ ਚੱਲ, ਬੱਚੇ ਛੱਡ ਪਰੇ ਜਿਹੜਾ ਨਸ਼ੇ ਕਰਦਾ, ਆਪ ਹੀ ਭੁਗਤੂਗਾ ਜਿਹੜਾ ਨਸ਼ੇ ਕਰਦਾ, ਤੂੰ ਦੱਸ ਉਹ ਤੋਂ ਕੀ ਲੈਣਾ ਫਿਰ? ਐ ਚੁਸਤੀਆਂ ਨਾ ਖੇਡ ਦੋਏ ਪਾਸੇ ਨੂੰ।
ਨਹੀਂ ਨਹੀਂ ਬੇਟਾ, ਮੈਂ ਤੁਹਾਡੇ ਨਾਲ ਕਾਹਦੀਆਂ ਚੁਸਤੀਆਂ ਖੇਡਣੀਆਂ ਪੁੱਤ।
ਪਰ ਤੈਨੂੰ ਮਾਤਾ ਤੈਨੂੰ ਜ਼ਿਆਦਾ ਕਹਤਾ ਜੇ ਮੁੰਡਾ ਨਹੀਂ ਸੰਭਾਲਦਾ, ਚੱਲ ਤੈਨੂੰ ਅਸੀਂ ਸੰਭਾਲਦੇ ਆਂ। ਤੈਨੂੰ ਜੇ ਤੇਰੇ ਮੁੰਡੇ ਤੋਂ ਵੱਧ ਤੇਰਾ ਸਤਿਕਾਰ ਨਾ ਹੋਇਆ ਉੱਥੇ ਫੇਰ ਗਈ, ਫੇਰ ਗਈ ਤੂੰ।
ਨਹੀਂ ਹੋਏਗਾ ਪੁੱਤ, ਮੈਂ ਤੁਹਾਡੇ ਪੈਰ ਫੜਦੀ ਹਾਂ ਪੁੱਤ, ਹੋਏਗਾ
ਨਹੀਂ ਨਹੀਂ ਮਾਤਾ ਪੈਰ ਨਹੀਂ ਵੜਨੇ, ਫੇਰ ਤੂੰ ਉੱਥੇ ਚੱਲ ਜਾ ਤਾਂ।
ਬੇਟਾ।
ਮੈਂ ਸਿਰਫ ਇੱਕ ਰੋਂਦੀ ਨਹੀਂ ਹੈਗੀ, ਪਤਾ ਨਹੀਂ ਕੀ ਗੱਲ, ਮੈਂ ਰੋਂਦੀ ਨਹੀਂ। ਜਿੱਦਾਂ ਮੈਨੂੰ ਪਤਾ ਨਾ ਮੈਂ ਕਿਸ ਤਰ੍ਹਾਂ ਟਾਈਮ ਪਾ ਆ, ਦਰਦ ਇੱਕ ਵਾਰ ਛਿੜ ਪੈਂਦੀ ਆ ਨਾ ਮੇਰੇ ਤੇ ਮੈਂ ਉੱਠ ਕੇ ਉੱਥੋਂ ਦੀ ਉੱਥੇ ਨਹੀਂ ਜਾ ਸਕਦੀ।
ਮਾਤਾ, ਫਿਰ ਕਦੇ ਦਿਮਾਗ ਨਾਲ ਸੋਚ ਵੀ ਲਿਆ ਕਰ ਵੀ ਇਹ ਕੀ ਹੋ ਰਿਹਾ ਮੇਰੇ ਨਾਲ, ਮੇਰੇ ਤੋਂ ਕਿਹੜੀ ਗਲਤੀ ਹੋ ਰਹੀ ਆ ਜਿਹਦੇ ਕਰਕੇ ਮੈਂ ਭੁਗਤ ਰਹੀ ਆ। ਕਦੇ ਸੋਚਿਆ ਵਿਹਲੀ ਬੈਠ ਕੇ?
ਨਹੀਂ ਪੁੱਤ।
ਜੇ ਤੂੰ ਇਹ ਸੋਚ ਲੈਂਦੀ ਸ਼ਾਇਦ ਤੇਰੇ ਮਨ 'ਚ ਮਿਹਰ ਪੈ ਜਾਂਦੀ ਗੁਰੂ ਦੀ।
ਪਤਾ ਕੀ, ਇੰਨਾ ਕੁ ਮਾੜਾ ਜਿਹਾ ਠੋਕਰ ਲੱਗੀ ਆਟੋ ਦੀ, ਚੰਗੀ ਭਲੀ ਮੈਂ ਤੁਰਨ ਲੱਗ ਗਈ। ਮੈਂ ਕਿਹਾ ਹੁਣ ਮੈਂ ਆਪਣੇ ਕੰਮ ਤੇ ਨਾ ਲੋਕਾਂ ਦੇ ਪੋਚੇ ਲਾਉਂਦੀ।
ਮਾਤਾ, ਸੰਗਤ ਨੂੰ ਤੰਗ ਕਰਨਾ ਹਟ ਜਾਏਗੀ ਨਾ, ਸਭ ਕੁਝ ਠੀਕ ਹੋ ਜੂ। ਚੱਲ ਉੱਠ ਖੜ ਮਾਤਾ, ਆ ਜਾ ਉੱਠ ਖੜ, ਆ ਚੱਕ।
ਠੀਕ ਆ, ਚੱਲ ਜੂੰਗੀ ਪੁੱਤ, ਮੈਂ ਚੱਲ ਜੂੰਗੀ ਬੇਟਾ, ਜਦੋਂ ਮੈਂ ਕਹਿ ਤਾ।
ਨਹੀਂ ਨਹੀਂ, ਉੱਠ ਖੜ ਮਾਤਾ, ਮੈਂ ਤੈਨੂੰ ਕੁਛ ਕਿਹਾ ਸੀਗਾ, ਤੈਨੂੰ ਮੈਂ ਹੁਣ ਚੰਗਾ ਲੱਗਦਾ ਸੀ ਨਾ, ਮੈਂ ਹੁਣ ਦੋ ਮਿੰਟ 'ਚ ਬਦਲ ਜਾਣਾ, ਫਿਰ ਤੂੰ ਉਰੇ ਮਿੰਨਤਾਂ ਕਰਦੀ ਫਿਰੇਂਗੀ, ਮੈਂ ਫਿਰ ਮੰਨਣੀ ਨਹੀਂ।
ਨਹੀਂ ਨਹੀਂ ਪੁੱਤ, ਨਹੀਂ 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 ਨਹੀਂ,
ਰੋਣ ਲਈ ਦੇ
ਹਾਂ, ਚੱਲ ਉੱਠ ਖੜ,
ਕੋਈ ਨੀ ਬੇਟਾ। ਉਹ ਰਬਟ ਲਿਆਈ ਤੇ ਇੱਕ ਬੇਰਾ ਤੇ।
ਉੱਠ। ਹਾਂ,
ਉਹ ਤਾਂ ਤੈਨੂੰ ਸੰਭਾਲਣਗੇ ਉਹ ਆਸ਼ਰਮ ਦੇ ਵਿੱਚ।
ਹੈਂ ਬੇਟਾ, ਇੱਕ ਰਬਟ ਲਿਆਈ ਉੱਥੋਂ ਫੜ ਕੇ, ਆ ਬੇਰਾ ਤੇ ਪਾ ਬੇਰ। ਵਾਹਿਗੁਰੂ ਜੀ ਵਾਹਿਗੁਰੂ।
ਸੋ ਸੰਗਤ ਜੀ, ਮਾਤਾ ਜੀ ਨੂੰ ਇੱਥੋਂ ਭੇਜਣ ਲੱਗਿਆ ਜੀ। ਬਾਕੀ ਤੁਸੀਂ ਸਾਰੀ ਗੱਲਬਾਤ ਸੁਣ ਲਈ ਹੈ, ਤੁਸੀਂ ਆਪ ਹੀ ਹੁਣ ਫੈਸਲਾ ਕਰ ਲਓ ਵੀ ਕੌਣ ਸਹੀ ਹੈ ਕੌਣ ਗਲਤ ਹੈ। ਸਭ ਕੁਝ ਆ ਮਾਤਾ ਕੋਲ, ਕੋਠੀਆਂ ਨੇ, ਕਿਰਾਏ ਤੇ ਕੰਮ ਵੀ ਚੱਲਦਾ, ਕਹਿੰਦੀ ਮੈਨੂੰ ਕੰਮ ਲਵਾ ਦਿਓ ਤੇ ਇੱਥੋਂ ਜਾਣ ਨੂੰ ਤਿਆਰ ਨਹੀਂ। ਇੱਕ ਪਾਸੇ ਕਹਿੰਦੀ ਆ ਮੇਰਾ ਮੁੰਡਾ ਤੰਗ ਕਰਦਾ, ਦੂਜੇ ਪਾਸੇ ਆਸ਼ਰਮ ਵੀ ਨਹੀਂ ਜਾਣਾ ਇਹਨੇ।
ਨਹੀਂ ਬੇਟਾ, ਕੋਈ ਨਹੀਂ ਤੰਗ ਕਰਦਾ, ਮੈਂ ਕਾਹਤੋਂ ਬਦਨਾਮੀ ਲੈਣੀ।
ਇਹ ਤੁਸੀਂ ਆਪ ਹੁਣ ਅੰਦਾਜ਼ੇ ਲਾ ਲਓ ਵੀ ਕਿੱਧਰ ਨੂੰ ਸਿਸਟਮ ਚੱਲ ਰਿਹਾ ਹੈਗਾ। ਬਹੁਤ ਸੰਗਤ ਨੂੰ ਤੰਗ ਕਰਦੀ ਹੈ ਇਹ। ਇਹ ਸ਼ਿਕੰਜੇ ਵਾਲੀ ਮਾਤਾ ਦੇ ਬਾਰੇ ਕਹਿ ਕਹਿ ਕੇ ਸਾਨੂੰ ਲਗਾਤਾਰ ਫੋਨ ਵੀ ਆ ਰਹੇ ਨੇ, ਮੈਸੇਜ ਵੀ ਆ ਰਹੇ ਨੇ। ਇੱਥੋਂ ਸੰਗਤ ਲਗਾਤਾਰ ਸਾਨੂੰ ਦੱਸ ਰਹੀ ਆ ਵੀ ਇਹਦਾ ਕੋਈ ਇਲਾਜ ਕਰੋ, ਇਹ ਬਹੁਤ ਤੰਗ ਕਰਦੀ ਆ। ਸੋ ਅੱਜ ਇਹਨੂੰ ਇੱਕ ਵਾਰ ਵਾਰਨਿੰਗ ਦੇਤੀ ਆ, ਜੇ ਹੁਣ ਵੀ ਇਹ ਦੁਬਾਰੇ ਮੰਗਦੀ ਦਿਖ ਗਈ ਫਿਰ ਅਸੀਂ ਇਹਨੂੰ ਨਹੀਂ ਪੁੱਛਣਾ ਵੀ ਇਹਦਾ ਕੀ ਹੱਲ ਕਰਨਾ, ਅਸੀਂ ਆਪੇ ਕਰਾਂਗੇ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਵੀਡੀਓ ਦੇਖੀਆਂ ਵੀਰੇ ਤੁਸੀਂ, ਇੱਕ ਤਰ੍ਹਾਂ ਦਾ ਤੁਸੀਂ ਸਮਾਜ
Thank you.
ਹਾਂਜੀ ਬੇਟਾ, ਤੁਸੀਂ ਉੱਥੋਂ ਆਏ ਹੋ?
ਸੇਵਾ ਦਾ ਹੀ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਤੁਸੀਂ।
ਕੋਈ ਨਹੀਂ, ਹੁਣ ਪੱਕਾ ਹਟ ਜੂਗੀ, ਹੁਣ ਇਹਦਾ ਪੱਕਾ ਇਲਾਜ ਕਰ ਦਾਂਗੇ।
ਹੋਈ ਜੀ ਬੇਟਾ, ਮੈਂ ਤੁਹਾਡੇ ਨਾਲ ਨਾਰਾਜ਼ ਥੋੜਾ ਬੇਟਾ, ਨਹੀਂ ਮੈਂ ਨਹੀਂ ਨਾਰਾਜ਼ ਹੁੰਦੀ ਪੁੱਤ।
ਨਾਰਾਜ਼ ਹੋ ਲੈ ਮਾਤਾ, ਤੇਰੀ ਨਾਰਾਜ਼ਗੀ ਦਾ ਸਾਨੂੰ ਕੀ ਭਾਗ ਆ, ਸਾਨੂੰ ਗੁਰੂ ਦਾ ਤੇ ਗੁਰੂ ਦੀ ਸੰਗਤ ਦਾ ਭਾਗ ਆ। ਜਿਹੜਾ ਸੰਗਤ ਨੂੰ ਤੰਗ ਕਰਦਾ ਸਾਡਾ ਕੀ ਲੱਗਦਾ ਉਹ?
ਨਹੀਂ ਬੇਟਾ, ਮੈਂ ਤੰਗ ਕਿਸੇ ਨੂੰ ਨਹੀਂ ਅਜੇ ਤੱਕ ਕੀਤਾ।
ਮਾਤਾ ਨਾ ਝੂਠ ਬੋਲ, ਝੂਠ ਉਹਨੂੰ ਬੋਲੀਦਾ ਹੁੰਦਾ ਜਿਹਦੇ ਕੋਲ ਝੂਠ ਚੱਲ ਜਾਵੇ, ਸਾਡੇ ਕੋਲ ਨਹੀਂ ਚੱਲਦਾ, ਸਾਨੂੰ ਰਗ ਰਗ ਦਾ ਪਤਾ ਵਾ। ਠੀਕ ਆ, ਚੱਲ ਉੱਠ ਖੜ ਮਾਤਾ,
ਚਲੋ ਬੇਟਾ, ਕਿੱਧਰ ਨੂੰ ਜਾਊਂਗੀ ਪੁੱਤ ਮੈਂ?
ਦੱਸ ਕਿੱਥੇ ਆਸ਼ਰਮ 'ਚ ਵੀ ਲੈ ਚੱਲਦੇ ਆ।
ਲੈ ਜਿਓ, ਕੋਈ ਗੱਲ ਨੀ।
ਚਲੋ ਆ ਜਾਓ, ਘਰੇ ਫੋਨ ਕਰਦੇ ਦੱਸਣਾ ਜੇ
ਹੈ ਹੀ ਨਹੀਂ, ਨੰਬਰ ਹੀ ਨਹੀਂ ਹੈਗਾ ਉਹਨਾਂ ਕੋਲ ਨੰਬਰ।
ਕਿਸੇ ਨੂੰ ਸੁਨੇਹਾ ਦੇ ਦੇ, ਫਿਰ ਵਾਪਸ ਨਹੀਂ ਨਾ ਆਉਣਾ ਉੱਥੋਂ।
ਹਾਂ, ਆਧਾਰ ਕਾਰਡ ਕੋਈ ਕੁਛ
ਕੋਈ ਗੱਲ ਨਹੀਂ, ਅਸੀਂ ਆਪੇ ਹੱਲ ਕਰ ਲਾਂਗੇ।
ਕਦੋਂ ਕਰੋਗੇ?
ਉਹ ਤੂੰ ਆਪਣਾ ਆਰਾਮ ਕਰੀ, ਅਸੀਂ ਆਪੇ ਹੱਲ ਕਰੀ ਜਾਵਾਂਗੇ। ਬਹਿ ਜਾ, ਚੱਲ ਆ, ਚੱਲ ਚੱਲੀਏ ਫਿਰ।
ਕੋਈ ਚੱਲ ਬੇਟਾ, ਰਬਟ ਦੇਈ ਪੁੱਤ, ਰਬਟ ਰਬਟਾ ਉੱਥੇ ਹੈਗੀ।
ਉਹ ਐਂ ਪਾ ਲਾ, ਕਿਤੇ ਨਹੀਂ ਜਾਂਦੇ।
ਨਹੀਂ ਨਹੀਂ, ਮੈਂ ਖਾਂਦੀ ਪਈ ਬੇਰ ਤੇ ਬੈਠੀ ਬੈਠੀ ਖਾ ਰਹੀ ਬੇਰ ਖਾਂਦੀ ਪਈ ਪੁੱਤ ਮੈਂ।
ਹੈਂ, ਕਿਵੇਂ? ਕੌਣ?
ਮੈਂ
ਚੱਲ ਆ ਜਾ, ਉੱਠ ਖੜ।
ਕੋਈ ਨਹੀਂ ਬੇਟਾ, ਮੈਂ ਚੱਲ ਜਾ ਬੇਟਾ, ਮੈਂ ਚੱਲ ਜਾਂਦੀ ਆ ਬੇਟਾ ਘਰ ਨੂੰ, ਕੋਈ ਗੱਲ ਨਹੀਂ।
ਮੰਗਾ ਲਵਾਂ ਗੱਡੀ ਫਿਰ? ਕਿੱਥੇ? ਨਾਲੇ ਆਸ਼ਰਮ ਕਹੀ ਜਾਂਦੀ, ਆਸ਼ਰਮ ਜਾਣਾ।
ਨਹੀਂ, ਮੈਂ ਆਸ਼ਰਮ ਚ ਨਹੀਂ ਜਾਣਾ, ਨਹੀਂ ਕੋਈ ਗੱਲ ਨਹੀਂ।
ਹੁਣ ਤਾਂ ਕਹਿ ਕੇ ਆਸ਼ਰਮ ਲੈ ਚੱਲ ਮੈਨੂੰ, ਕਿਹਾ ਨਹੀਂ ਤੈਂ?
ਨਹੀਂ, ਮੈਂ ਨਹੀਂ ਜਾਣਾ, ਨਹੀਂ ਮੈਂ ਨਹੀਂ ਜਾਣਾ,
ਚੱਲ ਫਿਰ ਉੱਠ ਖੜ, ਮੈਂ ਤਾਂ ਘਰ ਨੂੰ ਚੱਲ। ਤੈਨੂੰ ਤੋਰ ਕੇ ਤਾਂ ਅਸੀਂ ਅੱਗੇ ਜਾਣਾ, ਤੈਨੂੰ ਤੋਰ ਕੇ ਜਾਣਾ ਸੀ।
ਚੱਲ ਜਾ। ਹਾਂ ਕੋਈ ਨਹੀਂ ਬੇਟਾ, ਮੈਂ ਚੱਲ।
ਅਸੀਂ ਵੀਡੀਓ ਪਾਉਣੀ ਆ, ਸਰਕਾਰ ਕੋਲ ਜਾਂਦੀ ਆ ਵੀ ਉੱਥੋਂ ਤੋਰਤੀ, ਐਵੇਂ ਫਿਰ ਉਰੇ ਕੋਈ ਪੁਲਿਸ ਵਾਲੀ ਗੱਡੀ ਆਊਗੀ।
ਅੱਛਾ ਅੱਛਾ,
ਅਸੀਂ ਇਹ ਰਿਪੋਰਟ ਭੇਜਣੀ ਆ ਵੀ ਉਰੋਂ ਚਲੀ ਗਈ ਉਹ, ਤਾਂ ਖੜੇ ਆ ਅਸੀਂ।
ਠੀਕ ਠੀਕ ਆ,
ਐਵੇਂ ਅਸੀਂ ਵਿਹਲੇ ਥੋੜੀ ਆ ਉਰੇ ਉਰੇ ਖੜਨ ਨੂੰ ਤੇਰੇ ਕੋਲ।
ਠੀਕ ਆ ਬੇਟਾ,
ਚੱਲ ਉੱਠ ਖੜ ਛੇਤੀ ਕਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬੇਟਾ।
ਮੈਂ ਤਾਂ ਅੱਜ ਤੋਂ ਬਾਅਦ ਉਰੇ ਨਾ ਮੰਗੀ ਆ ਕੇ, ਠੀਕ ਆ? ਫਿਰ ਐਵੇਂ
ਬੇਟਾ ਮੈਨੂੰ ਤੁਸੀਂ ਕੋਈ ਖਰਚਾ ਹੀ ਦੇ ਦਿਆ ਕਰੋ ਮਾੜਾ ਮੋਟਾ।
ਕਿਉਂ ਦੇ ਦਈਏ ਖਰਚਾ?
ਆਏ ਪੁੱਤ।
ਅਸੀਂ ਤਾਂ ਆਸ਼ਰਮ 'ਚ ਖਰਚਾ ਕਰਦੇ ਆ, ਪੈਸੇ ਥੋੜੀ ਦੇਣੇ ਆ ਅਸੀਂ।
ਹਾਂਜੀ, ਪੰਦਰਾਂ ਸੌ ਨਾਲ ਬਣਦਾ ਕੀ ਪੁੱਤ?
ਸਭ ਕੁਝ ਆਉਂਦਾ ਯਾਰ, ਇਹ ਜੇ ਤੈਨੂੰ ਪਤਾ ਤਾਂ ਹੈਗਾ ਰੋਜ਼।
ਨਹੀਂ, ਪੰਦਰਾਂ ਸੌ ਨਾਲ ਕੀ ਬਣਦਾ ਪੁੱਤ ਅੱਜ ਕੱਲ੍ਹ?
ਆਹੋ, ਤੈਨੂੰ ਪੰਜ ਪੰਦਰਾਂ ਹਜ਼ਾਰ ਲਵਾ ਦਿੰਦੇ ਆ ਕਹਿ ਕੇ ਉਹਨੂੰ ਭਗਵੰਤ ਮਾਨ ਨੂੰ, ਠੀਕ ਆ?
ਕੋਈ ਨਹੀਂ ਬੇਟਾ, ਰਾਜੀ ਖੁਸ਼ੀ ਰਹਿ ਪੁੱਤ।
ਪੰਦਰਾਂ ਹਜ਼ਾਰ ਸਰ ਜਿਆ ਕਰੂਗਾ, ਬਸ ਠੀਕ ਆ।
ਹਾਂ, ਪੰਦਰਾਂ ਹਜ਼ਾਰ ਮੈਂ ਤਾਂ ਜ਼ਿੰਦਗੀ 'ਚ ਨਹੀਂ ਕਮਾਇਆ ਤੇ ਪੰਦਰਾਂ ਹਜ਼ਾਰ ਤੇ
ਕਮਾਏ ਤਾਂ ਤੇ ਬਹੁਤ ਹੋਏ ਨੇ, ਕਮਾਉਣੇ ਵਾਲੀ ਤਾਂ ਗੱਲ ਨਾ।
ਬੇਟਾ ਮੈਂ ਬਹੁਤ ਮਿਹਨਤ ਕੀਤੀ, ਜਿੰਨੀ ਮਿਹਨਤ ਮੈਂ ਕੀਤੀ ਹੈ ਨਾ, ਲੋਕਾਂ ਦੇ ਝਾੜੂ ਪੋਚੇ ਲਾਏ ਲਾਏ ਨਾ,
ਹਾਂ, ਬਹੁਤ ਮਿਹਨਤ ਕੀਤੀ ਆ ਤਾਂ ਮੈਨੂੰ ਪਤਾ। ਕਦੇ ਉੱਥੇ ਬਹਿ, ਕਦੇ ਉੱਥੇ ਬਹਿ, ਕਦੇ ਉੱਥੇ ਬਹਿ, ਕਦੇ ਉੱਥੇ ਕੱਪੜੇ ਖਿੱਚ, ਕਦੇ ਉੱਥੇ ਕੱਪੜੇ ਖਿੱਚ।
ਜਿੰਨੇ ਕੁ ਪੈਸੇ ਤੂੰ ਮੇਰੇ ਹੁਣ ਕੱਢ ਲਿਆ ਨਾ ਪੁੱਤ, ਇੰਨੇ ਕੁ ਮੇਰੇ ਤੋਂ ਹੋ ਗਏ ਕੱਢ
ਬਹੁਤ ਮਿਹਨਤ ਕੀਤੀ ਆ ਤੈਂ, ਬਹੁਤ ਮਿਹਨਤ ਕੀਤੀ ਆ, ਸੱਚੀ ਬਹੁਤ ਮਿਹਨਤ ਕੀਤੀ ਆ।
ਦੇ ਲਾ। ਮੈਂ ਕਦੀ ਕਦੀ ਕਿਰਾਇਆ ਵੀ।
ਸੰਗਤ ਤੇਰੇ ਗੁਣ ਗਾਉਂਦੀ ਆ, ਇੰਨੀ ਮਿਹਨਤ ਕੀਤੀ ਆ, ਇੰਨਾ ਤੇਰਾ ਨਾਂ ਹੋ ਗਿਆ ਆਲਮਗੀਰ 'ਚ।
ਚੱਲ ਕੋਈ ਨਹੀਂ, ਮੈਂ ਆਲਮਗੀਰ ਚ ਬਿਲਕੁਲ ਨਹੀਂ।
ਸਭ ਤੋਂ ਇੱਕ ਨੰਬਰ ਤੇ ਆ ਗਈ ਤੂੰ ਉਰੇ ਭਿਖਾਰੀਆਂ 'ਚ।
ਕੋਈ ਨਹੀਂ ਬੇਟਾ, ਕੋਈ ਨਹੀਂ, ਰਾਜੀ ਖੁਸ਼ੀ ਰਹਿ ਪੁੱਤ।
ਮਾਤਾ ਚੰਗਾ ਨਹੀਂ ਲੱਗਦਾ ਗੁਰੂ ਘਰ 'ਚ। ਨਾਮ ਕੀ ਆ ਤੇਰਾ ਸੱਚ?
ਮੈਂ ਨਾ ਰਾਣੀ,
ਪੂਰਾ ਨਾਂ ਕੀ ਆ?
ਰਾਣੀ ਹੈ ਅੱਲਾ।
ਰਾਣੀ ਆ। ਕਿ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ?
ਨਹੀਂ, ਅਸੀਂ ਕ੍ਰਿਸਚਨ ਹੁੰਦੇ ਪੁੱਤ।
ਪਰ ਤੁਸੀਂ ਉੱਥੇ ਜਾਓ, ਹਾਲੇਲੂਇਆ ਕਰੋ, ਉਰੇ ਕੀ ਕਰਦੀਆਂ ਤੂੰ? ਨਹੀਂ ਤੈਨੂੰ ਉਹ ਦ- ਫੂਕਾਂ ਫਾਕਾਂ ਨਹੀਂ ਮਾਰਦੇ ਤੇਰੇ ਤੋਂ?
ਆਵੇ
ਉੱਥੇ ਚੱਲ ਜਾ ਫਿਰ ਤੂੰ।
ਸਭ ਮਾਰਦੇ ਆ ਫੂਕਾ ਫਾਕਾ ਪੁੱਤ।
ਨਹੀਂ, ਉਹ ਧਰਮ ਲਈ ਤੁਸੀਂ ਕ੍ਰਿਸਚਨ ਹੁੰਨੇ ਹੋ, ਮੰਗਣ ਲਈ ਤੁਹਾਨੂੰ ਗੁਰੂ ਘਰ ਲੱਭਦੇ ਨੇ।
ਨਹੀਂ ਨਹੀਂ ਪੁੱਤ, ਮੇਰੇ ਵਾਸਤੇ ਸਾਰੇ ਗੁਰੂ ਇੱਕੋ ਜਿਹੇ ਹੀ ਆ ਪੁੱਤ, ਪਰਮਾਤਮਾ ਭਲਾ ਕਰੇ, ਰਾਜੀ ਖੁਸ਼ੀ ਰੱਖੇ ਇਹਨਾਂ ਦੇ ਗੁਰੂਆਂ ਦੇ ਸਾਰ ਤੇ ਨਾ।
ਨਹੀਂ ਤੂੰ ਆ ਬੜੇ ਮਾਣ ਨਾਲ ਕਿਹਾ, ਤੁਹਾਨੂੰ ਉੱਥੇ ਚਰਚ 'ਚ ਦਿੰਦੇ ਨਹੀਂ ਕੁਛ, ਸਾਂਭਦੇ ਨਹੀਂ ਉਹ?
ਮੇਰੀ ਗੱਲ ਸੁਣ ਪੁੱਤ, ਐ ਗੁਰੂ ਘਰ ਆ ਕੇ ਜਿੱਦਣ ਮੇਰਾ ਚੂਲਾ ਟੁੱਟਿਆ ਸੀ, ਚਾਰ ਮਹੀਨੇ ਹੋਏ ਸੀ, ਤੇ ਮੈਂ ਬਿਨਾਂ ਆਪਰੇਸ਼ਨ ਤੋਂ ਇੱਥੇ ਆ ਕੇ ਠੀਕ ਹੋਈ ਆ।
ਹੂੰ। ਉੱਥੇ ਨਹੀਂ ਫੂਕ ਮਾਰੀ ਉਹਨਾਂ ਨੇ?
ਮੈਂ ਜਾ ਨਹੀਂ ਸਕਦੀ ਪੁੱਤ।
ਤੁਹਾਡੇ ਪਖੰਡ ਵੀ ਕਰਦੇ ਨੇ ਨਾ ਕਈ ਬੰਦੇ, ਚੰਗੇ ਵੀ ਵਧੀਆ ਨੇ, ਆਪਾਂ ਉਹਦਾ ਸਤਿਕਾਰ ਵੀ ਕਰਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੇ ਪਖੰਡਬਾਜ਼ ਕਰਦੇ ਨੇ ਨਾ, ਉਹ ਸਾਂਭਦੇ ਨਹੀਂ ਤੈਨੂੰ?
ਬੰਦੇ ਕਰਦੇ ਕਰਦੇ ਪੁੱਤ, ਆਦੇ ਪੁੱਤ ਮੇਰੇ ਕੋਲ ਖੜਿਆ ਨਹੀਂ ਜਾਂਦਾ ਜ਼ਖਮ ਕਰਕੇ ਪਹਿਲਾਂ ਪੁੱਤ।
ਜਿਹੜੇ ਦੂਜਿਆਂ ਨੂੰ ਦੋ ਦੋ ਲੱਖ ਰੁਪਇਆ ਧਰਮ ਬਦਲਣ ਦਾ ਦਿੰਦੇ ਨੇ, ਉਹ ਤੈਨੂੰ ਨਹੀਂ ਸਾਂਭਦੇ?
ਨਹੀਂ ਨਹੀਂ ਪੁੱਤ, ਮੈਨੂੰ ਨਹੀਂ ਮਿਲਿਆ ਨਾ, ਮੈਂ ਧਰਮ ਮਲਦ ਦੀ ਨਾ ਬੇਟਾ, ਮੈਂ ਮਾ- ਧਰਮ ਧੁਰਮ ਕੋਈ ਨਹੀਂ ਬਦਲਿਆ।
ਤੂੰ ਤਾਂ ਉਹਨਾਂ ਦੇ ਤੂੰ ਤਾਂ ਉਹਨਾਂ ਦੇ ਧਰਮ ਦੀ ਆ। ਨਹੀਂ ਫਿਰ ਨਾਲੇ ਤੂੰ ਕਹਿੰਦੀ ਆ ਮੈਂ ਕ੍ਰਿਸਚਨ।
ਹਾਂ, ਮੇਰੇ ਸੱਸ ਸਹੁਰੇ ਸ਼ੁਰੂ ਤੋਂ ਹੀ ਅਸੀਂ ਕ੍ਰਿਸਚਨ ਨੇ।
ਮੈਂ ਮਾਤਾ ਤੈਨੂੰ ਐ ਨਹੀਂ ਕਹਿੰਦਾ ਤੂੰ ਧਰਮ ਬਦਲਿਆ, ਮੈਂ ਕਹਿੰਦਾ ਵੀ ਜਿਹੜੇ ਦੂਜੇ ਧਰਮ ਵਾਲਿਆਂ ਨੂੰ ਖਰੀਦ ਰਹੇ ਨੇ, ਉਹ ਆਪਣੇ ਧਰਮ ਦੇ ਨਹੀਂ ਸਾਂਭ ਹੁੰਦੇ ਉਹਨਾਂ ਤੋਂ।
ਹਾਂ,
ਜਿਹੜੇ ਕੁਛ ਕੁ ਪੰਜ ਦਸ ਪਰਸੈਂਟ ਗਲਤ ਬੰਦੇ ਨੇ ਤੁਹਾਡੇ ਧਰਮ 'ਚ, ਉਹ ਤੁਹਾਨੂੰ ਨਹੀਂ ਸਾਂਭਦੇ।
ਹਾਂਜੀ।
ਦੂਜਿਆਂ ਨੂੰ, ਸਿੱਖਾਂ ਨੂੰ ਤਾਂ ਬੜਾ ਲਾਲਚ ਦਿੰਦੇ ਨੇ ਉਹ
ਕੀ ਕਹਿੰਦੇ ਉਹਨਾਂ ਨੂੰ?
ਵੀ ਕਿਸੇ ਨੂੰ ਲੱਖ ਦੇ ਦਾਂਗੇ, ਇਹਨੂੰ ਦੋ ਲੱਖ ਦੇ ਦਾਂਗੇ, ਧਰਮ ਬਦਲੋ। ਆਪਣੇ ਧਰਮ ਦੇ ਉਹਨਾਂ ਤੋਂ ਸਾਂਭ ਨਹੀਂ ਹੁੰਦੇ।
ਪਤਾ ਨਹੀਂ।
ਚੱਲ ਮਾਤਾ ਤੁਰ ਛੇਤੀ ਫਿਰ ਇੱਥੋਂ।
ਕੋਈ ਨਹੀਂ ਬੇਟਾ, ਚਲਦੀ ਆ ਪੁੱਤ ਮੈਂ, ਚੱਲ ਚੰਗਾ ਬੇਟਾ।
ਹਾਂ ਸ਼ਾਇਦ ਚੱਲ ਫਿਰ ਵਧੀਆ।
ਲਿਆ ਮੈਂ ਛੱਕਦੀ ਆ, ਮੈਂ ਖਾਨੀ ਆ ਬੇਟਾ, ਮੈਂ ਖਾਨੀ ਆ।
ਹਾਂ, ਇਹ ਚੰਗੀ ਗੱਲ ਆ। ਕਈ ਤੁਹਾਡੇ ਜਿਹੜੇ ਗਲਤ ਨੇ ਉਹ ਨਹੀਂ ਕਰਦੇ।
ਮੈਂ ਮੇਰੀ ਗੱਲ ਸੁਣੋ, ਮੈਂ ਖਾਨੀ ਆ, ਮੈਂ ਲੰਗਰ ਵੀ ਖਾਨੀ ਅੰਦਰ ਦਾ, ਤੁਸੀਂ ਇਹ ਛੱਡੋ ਗੱਲ।
ਹਾਂ, ਲੰਗਰ ਜਿੰਨਾ ਮਰਜ਼ੀ ਛਕੋ ਮਾਤਾ, ਖੁੱਲੇ ਨੇ ਬੂਹੇ ਸਾਡੇ। ਅਸੀਂ ਦੋ ਵੇਲੇ ਸਰਬੱਤ ਦੇ, ਸਾਡੀ ਕੌਮ ਸਾਡੀ ਕੌਮ ਦੋ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਆ, ਪਰ ਜਿਹੜਾ ਭੀਖ ਮੰਗਣੇ ਵਾਲਾ ਕੰਮ ਆ, ਸੰਗਤ ਨੂੰ ਤੰਗ ਕਰਨੇ ਵਾਲਾ, ਇਹ ਨਹੀਂ ਅਸੀਂ ਹੋਣ ਦੇਣਾ।
ਮੈਂ ਕਦੀ ਇਹ ਨਹੀਂ ਕਹਿੰਦੀ ਵੀ ਮੈਂ ਲੰਗਰ ਨਹੀਂ ਛਕਣਾ, ਮੈਂ ਕ੍ਰਿਸਚਨ ਆ, ਨਾ ਨਾ ਏਦਾਂ ਕਰਦੇ ਬੇਟਾ। ਬੇਟਾ ਮੈਂ ਕਰਦੀ ਨਹੀਂ ਕਿਸੇ ਨੂੰ ਤੰਗ, ਤੰਗ ਨਹੀਂ ਕਰਦੀ।
ਲੰਗਰ ਛਕੋ ਜਿੰਨਾ ਮਰਜ਼ੀ ਛਕੋ, ਕੋਈ ਰੋਕਦਾ ਨਹੀਂ ਤੁਹਾਨੂੰ, ਕੋਈ ਤੁਹਾਨੂੰ ਪੁੱਛਦਾ ਨਹੀਂ।
ਆ ਦੇਖੋ ਮੈਂ
ਕਦੇ ਤੁਹਾਨੂੰ ਕਿਸੇ ਨੇ ਉੱਥੇ ਲੰਗਰ ਛਕਦੇ ਪੁੱਛਿਆ ਵੀ ਮਾਤਾ ਤੇਰਾ ਧਰਮ ਕੀ ਆ?
ਨਹੀਂ ਨਹੀਂ
ਵਾਹ, ਇਹ ਇਹੀ ਵੱਡੀ ਚੀਜ਼ ਆ, ਕਿਉਂਕਿ ਸਾਡੇ ਲਈ
ਨਹੀਂ ਪੁੱਛਿਆ ਬੇਟਾ। ਅੰਦਰੋਂ ਮੈਂ ਹੁਣ ਦਵਾਈ ਲੈ ਕੇ ਆਈ ਹਾਂ ਨਾ, ਦਵਾਈ ਲੈ ਕੇ ਆਈ ਹਾਂ ਮੈਂ, ਇੱਕ ਦਸ ਰੁਪਏ ਨਹੀਂ ਕਿਸੇ ਕੋ ਮੰਗੇ ਨਾ, ਮੈਂ ਨਹੀਂ ਮੰਗਦੀ ਅੰਦਰੋਂ, ਕਦੀ ਨਹੀਂ ਮੰਗਦੀ ਕਿਸੇ ਕੋ।
ਫੇਰ ਮਾਤਾ ਹੁਣ ਅੱਜ ਤੋਂ ਬਾਅਦ ਉਰੇ ਬਾਹਰ ਵੀ ਨਹੀਂ ਮੰਗਣਾ।
ਠੀਕ ਹੈ ਬੇਟਾ,
ਤੈਨੂੰ ਦੱਸਤਾ, ਜੇ ਦੇਖ ਗਈ ਤੂੰ, ਅਸੀਂ ਤੈਨੂੰ ਹੁਣ ਦੁਬਾਰੇ ਆ ਕੇ ਪੁੱਛਣਾ ਨਹੀਂ ਹੈਗਾ ਵੀ ਮਾਤਾ ਕੀ ਚਾਹੁੰਦੀ ਆ ਤੂੰ। ਜਦ ਅਸੀਂ ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ, ਕਈ ਬੰਦਿਆਂ ਨੂੰ ਨਾ, ਭਿਖਾਰੀਆਂ ਨੂੰ ਅਸੀਂ ਪਹਿਲੀ ਵਾਰ ਐਂ ਵਾਰਨਿੰਗ ਦੇ ਕੇ ਚਲੇ ਜਾਂਦੇ ਆ, ਕਈਆਂ ਨੂੰ ਲੱਗਦਾ ਮਜ਼ਾਕ ਵੀ ਇਹਨਾਂ ਨੇ ਕਿਹੜਾ ਕੁਛ ਕਹਿਣਾ।
ਠੀਕ ਠੀਕ ਹੈ। ਹਾਂ ਨਹੀਂ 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 ਬੇਟਾ, ਕੋਈ ਗੱਲ ਤੁਸੀਂ ਮੇਰੇ ਬੱਚੇ ਵੱਲ ਇੱਕ ਨਹੀਂ ਬੇਟਾ, ਮੇਰੇ ਉਹ ਨਾ ਮੇਰੇ ਜ਼ਖਮ ਕਰਕੇ ਨਾ ਤੂੰ।
ਮੇਰੀ ਗੱਲ ਸੁਣ ਲੈ ਮਾਤਾ, ਮੇਰੀ ਗੱਲ ਸੁਣ ਲੈ। ਉਹ ਖੜੀ ਹੋ ਜਾ, ਕੋਈ ਨਹੀਂ, ਚੱਲ ਜੀ। ਕਈ ਨਾ ਕਈ ਦੁਬਾਰੇ ਬਹਿ ਜਾਂਦੇ ਨੇ, ਫਿਰ ਜਦ ਅਸੀਂ ਦੁਬਾਰੇ ਉਹਨਾਂ ਕੋਲ ਜਾਂਦੇ ਆ, ਫਿਰ ਉਹ ਨੱਕ ਵੀ ਰਗੜਦੇ ਨੇ, ਰੋਂਦੇ ਵੀ ਨੇ, ਚੀਕਾਂ ਵੀ ਮਾਰਦੇ ਨੇ, ਪਰ ਫਿਰ ਅਸੀਂ ਸੁਣਦੇ ਨਹੀਂ ਉਹਨਾਂ ਦੀ।
ਹਾਂ ਨਹੀਂ ਬੇਟਾ, ਦਾਤਣ ਫੜਾ ਮੇਰੇ,
ਠੀਕ ਆ,
ਆ ਆ ਲੱਕੜ ਜੀ ਫੜਾਈ ਇਹ ਮੈਂ ਮੋਚ।
ਸਮਝ ਗਈ ਗੱਲ ਮਾਤਾ?
ਹਾਂਜੀ
ਹੁਣ ਧਿਆਨ ਰੱਖੀਗਾ ਤੂੰ ਉਰੇ ਨਾ ਮੰਗੀ, ਠੀਕ ਆ?
ਬੇਟਾ, ਮੈਂ ਕਿੱਥੇ?
ਬੇਨਤੀ ਆ
ਨਹੀਂ ਬੇਟਾ, ਤੁਸੀਂ ਵੀ ਇੱਕ ਗੱਲ ਦੱਸੋ, ਮੈਂ ਕਿੱਥੇ ਜਾਵਾਂ ਪੁੱਤ? ਮੇਰੀ ਗੱਲ ਸੁਣ।
ਮਾਤਾ, ਉੱਥੇ ਉਹਨਾਂ ਜਾ ਉਹਨਾਂ ਨੂੰ ਕਹਿ।
ਨਹੀਂ ਬੇਟਾ, ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਵੀ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਮੈਂ ਕਿੱਥੇ ਜਾਵਾਂ?
ਹੂੰ ਆਸ਼ਰਮ ਮਾਤਾ, ਅਸੀਂ ਗੱਲ ਸੁਣ, ਅਸੀਂ ਹੁਣ ਘਰੇ ਘਰੇ ਜਾ ਕੇ ਤਾਂ ਕਿਸੇ ਦੀ ਮਦਦ ਕਰ ਨਹੀਂ ਸਕਦੇ।
ਮੇਰਾ ਜ਼ਖਮ ਜੇ ਤੁਸੀਂ ਲੱਤ। ਹਾਂਜੀ
ਇੱਕ ਜਗ੍ਹਾ ਤੇ ਆਸ਼ਰਮ ਬਣਿਆ ਵਾ, ਉੱਥੇ ਰੱਖ ਲੈਂਦੇ ਆ, ਉੱਥੇ ਤੈਨੂੰ ਵੀ ਲੈ ਚੱਲਦੇ ਆ ਜੇ ਕਹਿੰਦੀ ਆ ਤੂੰ।
ਹਾਂ
ਹੁਣ ਐ ਥੋੜੀ ਆ ਮੈਂ ਤੈਨੂੰ ਘਰੇ ਆ ਕੇ ਦਸ ਹਜ਼ਾਰ ਰੁਪਏ ਦੇ ਕੇ ਜਾਇਆ ਕਰਾਂ ਮਹੀਨੇ ਦਾ।
ਹਾਂ। ਨਹੀਂ ਨਹੀਂ ਬੇਟਾ, ਮੈਂ ਤੁਹਾਨੂੰ ਕਿਹਾ
ਅਸੀਂ ਤਾਂ ਉੱਥੇ ਸੇਵਾ ਕਰ ਸਕਦੇ ਆ ਇੱਕ ਥਾਂ ਤੇ, ਉੱਥੇ ਲੈ ਚੱਲਦੇ ਆ ਜੇ ਤੇਰਾ ਨਹੀਂ ਕੋਈ ਹਿੱਲਾ ਵਸੀਲਾ ਹੈਗਾ।
ਨਹੀਂ ਬੇਟਾ, ਮੈਂ ਕਿਸੇ ਨੂੰ ਕੀ ਦੱਸਾਂ, ਮੈਂ ਬੜੀ ਇਸ ਟਾਈਮ ਤੇ ਨਾ ਮਜਬੂਰ ਆ ਪੁੱਤ।
ਮਾਤਾ ਦੱਸਾਂ ਹੁਣ ਕੀ ਸੁਣੀ ਆ ਤੇਰੀ, ਜਾਂ ਤੂੰ ਕਿਤੇ ਹੱਲ ਤੇ ਹੀ ਨਹੀਂ ਆਉਂਦੀ। ਚੱਲ ਤੁਰ ਮਾਤਾ, ਉੱਠ ਖੜ, ਚੱਲ ਆ ਜਾ।
ਚੱਲ ਨੀ ਪੁੱਤ, ਮੈਂ ਚੱਲ ਜਾਣਾ, ਚੱਲ ਜਾਣਾ ਪੁੱਤ।
ਮਾਤਾ ਫਿਰ ਤੂੰ ਐ ਨਹੀਂ ਜਾਂਦੀ ਸਾਡੇ ਆ।
ਨਹੀਂ ਬੇਟਾ, ਮੈਂ ਜਦੋਂ ਕਹਿ ਤਾ ਨਾ ਜਾਣਾ ਪੁੱਤ, ਜਾਣਾ।
ਨਹੀਂ, ਤੂੰ ਜਾਣਾ ਨਹੀਂ ਹੈਗਾ, ਤੂੰ ਐ ਬੇਵਕੂਫ ਸਮਝਣ ਲੱਗੀ ਤੂੰ।
ਨਹੀਂ ਨਹੀਂ ਬੇਟਾ, ਨਹੀਂ ਨਹੀਂ ਬੇ- ਜਦੋਂ ਤੈਨੂੰ ਮੈਂ ਕਹਿ ਤਾ ਨਾ ਨਹੀਂ ਪੈਸੇ ਮੰਗਣੇ ਤੇ ਨਹੀਂ ਮੰਗਣੇ, ਜਦੋਂ ਮੈਂ ਕਹਿ ਤਾ ਤੇ ਕਹਿ ਤਾ।
ਕੋਈ ਨਹੀਂ, ਹੁਣ ਰੁਕ ਜਾ ਤੂੰ ਹੁਣ ਕੋਈ। ਮੈਂ ਤੈਨੂੰ ਜਾਂ ਕਹੀ ਜਾਂਦਾ ਵੀ ਮੈਂ ਉਹ ਭੇਜ,
ਮੈਂ ਜਦੋਂ ਕਹਿ ਤਾ ਨਾ ਵੀ ਨਹੀਂ ਮੰਗਣੇ ਤੇ ਨਹੀਂ ਮੰਗਣੇ।
ਉਹ ਯਾਰ ਇਹ ਨਹੀਂ ਜਾਂਦੀ ਹੈਗੀ, ਭੇਜ ਦੇ ਗੱਡੀ ਇੱਧਰ।
ਆਵੇ ਭੇਜ ਦੇ ਗੱਡੀ।
ਹਾਂ ਭੇਜ।
ਗੱਡੀ 'ਚ ਕਿੱਦਾਂ ਲੈ ਜਾਓਗੇ ਤੁਸੀਂ ਮੈਨੂੰ?
ਦੇਖੀ ਜਾਈ ਕਿਵੇਂ ਲੈ ਕੇ ਜਾਵਾਂ।
ਲੈ, ਜਦੋਂ ਪੁੱਤ ਤੈਨੂੰ ਮੈਂ ਕਹਿ ਤਾ ਨਾ ਮੈਂ ਜਾਣਾ।
ਮਾਤਾ ਦੇਖੀ ਚੱਲ ਤੂੰ ਕਿਵੇਂ ਲੈ ਕੇ ਜਾਵਾਂਗੇ। ਤੂੰ ਕਹਿੰਦੀ ਨਾ ਕਿਵੇਂ ਲੈ ਜਾਓਗੇ, ਤੈਨੂੰ ਪਤਾ ਵੀ ਨਹੀਂ ਲੱਗਣਾ ਵੀ ਗੱਡੀ ਕਿੱਥੇ ਰੋਡ ਤੇ ਵੀ ਚੜ ਗਈ ਮਿੰਟ 'ਚ।
ਨਹੀਂ, ਨਾ ਨਾ, ਨਹੀਂ ਨਹੀਂ, ਜਦੋਂ ਮੈਂ ਕਹਿ ਤਾ ਨਾ ਵੀ ਨਹੀਂ ਪੁੱਤ ਮੰਗਣੇ ਪੈਸੇ, ਨਹੀਂ ਮੰਗਣੇ।
ਦਿਖਾਉਂਦੇ ਤੈਨੂੰ, ਚੱਲ ਤੈਨੂੰ ਤੈਨੂੰ ਹੁਣ ਜਾਦੂ ਦਿਖਾਉਂਦੇ ਵੀ ਕਿਵੇਂ ਲੈ ਕੇ ਜਾਂਦੇ ਹੁੰਦੇ ਆ।
ਕੋਈ ਨੀ, ਕੋਈ ਨੀ ਬੇਟਾ, ਜਦੋਂ ਤੈਨੂੰ ਮੈਂ ਕਹਿ ਤਾ ਨਾ ਮੈਂ ਚੱਲੀ ਆਂ।
ਹੁਣ ਤੈਨੂੰ ਇਹ ਵੀ ਦਿਖਾ ਦਿੰਦੇ ਆ, ਖੜ ਜਾ। ਹੁਣ ਤੇਰੀ ਕੋਈ ਨਹੀਂ ਸੁਣਨੀ ਅਸੀਂ, ਬਸ ਜਿਹੜੀ ਸੁਣਨੀ ਤੀ ਤੇਰੀ ਸੁਣ ਲਈ, ਜਿਹੜੀ ਕਹਿਣੀ ਤੈਨੂੰ ਕਹਿਤੀ, ਬਸ ਗੱਲ ਖਤਮ।
ਬੇਟਾ, ਮੇਰੇ ਨਾ ਲੱਤ ਦਰਦ ਬੜੀ ਹੋ ਰਹੀ ਆ।
ਬਸ ਚੁੱਪ ਕਰ ਜਾ, ਹੁਣ ਦਰਦਾਂ ਦਾ ਨਿਵਾਰਨ ਕਰਦੇ ਆ ਤੇਰਾ, ਖੜ ਜਾ।
ਕੋਈ ਨੀ, ਮੈਂ ਕਿਹੜਾ ਕਿ ਮੈਂ ਤੇ ਸਗੋਂ ਉਹਨੂੰ ਕਹਿੰਦੀ ਮੈਨੂੰ ਕੜੀ ਚੌਲ ਖਵਾ ਦੇ ਪੁੱਤ, ਤੇ ਮੈਂ ਖਾ ਕੇ ਫਿਰ ਮੈਂ ਜਾਨੀ ਆਂ।
ਨਹੀਂ ਜ਼ਿਆਦਾ ਤੈਨੂੰ ਮੈਂ ਕਹੀ ਜਾਂਦਾ ਵੀ ਉਰੋਂ ਚੱਲ ਜਾ ਚੱਲ ਜਾ, ਤੈਨੂੰ ਸੁਣਦਾ ਨਹੀਂ ਜਾਂਦਾ।
ਮੈਂ ਜਾਣਾ ਪੁੱਤ, ਮੈਂ ਜਦੋਂ ਤੁਸੀਂ ਕਹਿ ਤਾ।
ਮਾਤਾ ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਤੁਰਨਾ ਤੁਰ ਜਾ, ਉਹਦੇ ਬਾਅਦ ਚ ਮੈਨੂੰ ਨਾ ਕਹੀਂ ਵੀ ਮੈਂ ਨਹੀਂ ਜਾਣਾ ਜਾਂ ਮੈਨੂੰ ਰਹਿਣ ਦੋ ਛੱਡ ਦੋ, ਉਰੇ ਫਿਰ ਰੋਵੇਂ ਪਿੱਟੇਂਗੀ।
ਚਲੋ ਕੋਈ ਨੀ ਬੇਟਾ, ਚੱਲ ਜਾਨੀ ਆ।
ਤੈਨੂੰ ਬਜ਼ੁਰਗ ਕਰਕੇ ਮੈਂ ਬਖਸ਼ੀ ਜਾਂਦਾ, ਫੇਰ ਤੂੰ ਹਟਦੀ ਨਹੀਂ।
ਨਹੀਂ ਨਹੀਂ ਬੇਟਾ, ਰਾਜੀ ਫਿਰ ਆਏ ਉਹਦੇ।
ਊਂ ਤੁਸੀਂ ਕ੍ਰਿਸਚਨ ਹੁੰਦੇ ਹੋ, ਉਰੇ ਆ ਕੇ ਤੁਹਾਨੂੰ ਗੁਰਦੁਆਰੇ ਮੰਗਣਾ ਯਾਦ ਆ ਜਾਂਦਾ।
ਕੋਈ ਨੀ।
ਉੱਥੇ ਜਾਇਆ ਕਰੋ ਚਰਚ 'ਚ ਆਪਣੇ, ਉੱਥੇ ਮੰਗਿਆ ਕਰੋ, ਜਿੰਨਾ ਮਰਜ਼ੀ ਮੰਗ ਲਓ, ਕੌਣ ਰੋਕਦਾ ਤੁਹਾਨੂੰ? ਊਂ ਤੁਹਾਡੇ ਸਾਨੂੰ ਸ਼ੈਤਾਨ ਲੱਗਦੇ ਆ ਅਸੀਂ ਤੁਹਾਨੂੰ। ਸੋ ਸੰਗਤ ਜੀ, ਬਾਰ-ਬਾਰ ਬੇਨਤੀ ਕਰਦੇ ਹਾਂ, ਉਹੀ ਬੇਨਤੀ ਆ ਕਿ ਨਾ ਮਾਹੌਲ ਆਪਾਂ ਖਰਾਬ ਕਰੀਏ, ਜੇ ਲੋਕਾਂ ਨੂੰ ਨਾ ਭੀਖ ਦਈਏ। ਇਹ ਮੈਂ ਜਿਵੇਂ ਕਹਿੰਦਾ ਹੁੰਦਾ ਵੀ ਇਹਨਾਂ ਤੇ ਤਰਸ ਨਾ ਖਾਇਆ ਕਰੋ, ਇਹ ਸਿਰਫ ਤੁਹਾਡੇ ਤਰਸ ਦਾ ਨਜਾਇਜ਼ ਫਾਇਦਾ ਚੱਕਦੇ ਨੇ। ਆਪਣੇ ਨਜ਼ਦੀਕੀਆਂ ਦੀ, ਆਂਢੀ ਗੁਆਂਢੀਆਂ ਦੀ, ਰਿਸ਼ਤੇਦਾਰ ਦੀ ਮਦਦ ਕਰ ਲਓ ਜਿਹੜਾ ਲੋੜਵੰਦ ਆ, ਪਰ ਅਜਿਹਿਆਂ ਦੀ ਮਦਦ ਨਾ ਕਰੋ ਜਿਹੜੇ ਤੁਹਾਡੇ ਗੁਰੂ ਘਰਾਂ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਨੇ।
ਨਹੀਂ ਨਹੀਂ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।